ਇੱਥੇ ਰੱਖਦੇ ਸੀਗੇ, ਫਿਰ ਪਾਣੀ ਜ਼ਿਆਦਾ ਹੋ ਜਾਂਦਾ ਸੀਗਾ, ਉਸ ਕਾਰਨ ਆਪਾਂ ਦੋ ਤਿੰਨ ਦਿਨ ਨਹੀਂ ਬੇੜਾ ਪੈਂਦਾ ਸੀਗਾ ਤੇ ਇੱਥੇ ਉਹਨਾਂ ਨੂੰ ਰੈਸਟ ਦਿੰਦੇ ਸੀਗੇ। ਹਾਂ, ਉਹ ਵੀ ਅੰਗਰੇਜ਼ ਰਹਿੰਦੇ ਸੀਗੇ ਜੀ ਉੱਥੇ।
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਆਪਣਾ ਇਹ ਆਪਣਾ ਖੂਹ ਹੈ ਜੀ ਅੰਗਰੇਜ਼ਾਂ ਦੇ ਟਾਈਮ ਦਾ।
ਅੱਛਾ ਜੀ।
ਹਾਂਜੀ, ਉਹ
ਤੇ ਭਾਜੀ ਕਮਰਿਆਂ ਦੀ ਮਜ਼ਬੂਤੀ ਹਜੇ ਤੱਕ ਵੀ ਦੇਖੋ, ਅਹ, ਤਕਨੀਕ ਕਿੰਨੀ ਸੀਗੀ, ਮਤਲਬ ਆ ਕਿੰਨਾ ਹੱਥ ਵੀ ਨਹੀਂ ਪੈਂਦਾ ਹਨਾ।
ਹਾਂਜੀ ਨਹੀਂ ਜੀ, ਨਹੀਂ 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 ਨਹੀਂ, ਇਹ ਦੇਖ ਲਓ ਤੁਸੀਂ ਵੀ ਸੰਤਾਲੀ ਤੋਂ ਹੁਣ ਤੱਕ ਵੀ ਦੇਖ ਲਓ ਵੀ ਨਹੀਂ ਹਜੇ ਵੀ ਇਹਦੀ ਕੋਈ ਡਿੱਗਣੇ ਦੀ। ਇਹ ਸਭ ਕੁਝ ਉਸ ਟਾਈਮ ਦਾ ਕਰਕੇ ਗਾ। ਇਹਦੀ ਡਬਲ ਚਣਾਈ ਹੋਈ ਪਈ ਜੀ। ਦੇਖੋ ਬਾਹਰ ਤੋਂ ਇਹ ਸੈਲ ਗਏ ਜਿਹੜੇ ਨਾ ਜੀ ਆਪਣਾ ਇਹ ਸੈਲ ਦੀ ਕਢਾਈ ਹੋ ਕੇ ਉਹ ਲੱਗੀ ਵੀ, ਗੱਬੇ ਮਿੱਟੀ ਹੈ ਜਿਹਦੀ ਮਿੱਟੀ ਦੀਆਂ ਦੀਵਾਰਾਂ ਆਈਆਂ। ਤੁਹਾਨੂੰ ਮੈਂ ਦਿਖਾਉਂਦਾ ਇੱਕ ਟਾਈਮ ਇੱਥੇ ਵਿੱਚ ਹੋਣੀਆਂ।
ਚਲੋ ਤੇ ਅੰਦਰ ਆਪਣੇ ਆਪ ਆਟਾ ਚੱਕੀ ਚੱਲਦੀ ਪਈ ਆ। ਆ ਦੇਖ ਡਿੱਗੀ ਜਾਂਦੇ ਪਏ, ਆਟਾ ਬਣੀ ਜਾਂਦਾ ਪਿਆ ਤੇ ਕਾਫੀ ਦਾਣੇ ਆ ਵਿੱਚ ਪਏ ਹੋਏ ਹਜੇ ਤੱਕ ਵੀ।
ਕਹਿੰਦੇ ਜਦੋਂ ਕਿ ਉਹ ਵੀ ਬੱਸ ਵੀ ਵਿੱਚ ਸਵਾਰ ਕਰ ਲੈਂਦੇ ਸੀਗੇ ਤਾਂ ਹੋਰ ਆਪਣਾ ਆਮ ਨਾਗਰਿਕ ਵੀ ਤੇ ਉਹਦੇ ਵਿੱਚ ਜੋ ਵੀ ਆਪਣਾ ਡੰਗਰ ਹੈਗੇ ਗੇ ਜੀ ਕਰਕੇ ਗਾ।
ਅੱਛਾ ਜੀ।
ਇਹ ਦੇਖੋ ਤੁਸੀਂ ਵੀ ਉਰਦੂ ਚ ਸੀਗਾ ਜੀ ਇਹਨਾਂ ਦੀ ਆਪਣਾ।
ਅੱਛਾ, ਇਹਦੇ 'ਚ ਉਰਦੂ ਸੀਗਾ ਨਾ ਜੀ। ਆ, ਹ- ਹ- ਹੈਗੇ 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 ਭਾਜੀ।
ਉਹ ਵਿੱਚ ਬੱਚਿਆਂ ਨੂੰ ਇਹ ਦਿਖਾਈ ਜਾਵੇ ਕਰਕੇ ਗਾ ਜੀ, ਕਰਕੇ ਥੋੜ੍ਹਾ ਇਸ ਕਰਕੇ।
ਇਹ ਹਾਂ, ਦਿਖਾਈ ਜਾਵੇ, ਬੱਚਿਆਂ ਨੂੰ ਦਿਖਾਈ ਜਾਵੇ।
ਖੈਰ ਮੈਂ ਹੁਣ ਵੀ ਸੁਣਦਾ ਹੁਣ ਤੇ ਇਸ ਟਾਈਮ ਐਮਸੀ ਨਾਲ ਜੋ ਵੀ ਕੁਛ।
ਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਨਵਾਂ ਬਲੌਗ ਪਿੰਡ ਵਰਾਰੀ, ਜਿਹੜਾ ਨੰਗਲ ਦੇ ਵਿੱਚ ਪੈਂਦਾ ਹੈ ਜੀ। ਇਹ ਹੁਣ ਨੰਗਲ ਦੇ ਵਿੱਚ ਹੀ ਗਿਣਿਆ ਜਾਂਦਾ ਹੈ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਪਹਿਲਾਂ ਹੁੰਦਾ ਸੀਗਾ ਤੇ ਅੰਗਰੇਜ਼ਾਂ ਦੇ ਸਮੇਂ ਦੀ ਇੱਕ ਜੇਲ੍ਹ ਆ ਇੱਕ ਉੱਥੇ। ਬਹੁਤ ਹੀ ਵਧੀਆ ਚੀਜ਼ ਆ ਪਾਣੀ ਦੇ ਚੱਲਣ ਵਾਲੀ ਆਟਾ ਚੱਕੀ ਅੰਗਰੇਜ਼ਾਂ ਦੇ ਸਮੇਂ ਦੀ, ਹਜੇ ਤੱਕ ਵੀ ਚੱਲਦੀ ਆ। ਆਜ਼ਾਦੀ ਨੂੰ ਕਿੰਨਾ ਕਿੰਨੇ ਸਾਲ ਹੋ ਗਏ ਆ ਜੀ, ਫਿਰ ਵੀ ਲੋਕੀ ਉਹ ਯੂਜ਼ ਕਰਦੇ ਆ। ਜਿਹੜੀ ਜੇਲ੍ਹ ਦੀ ਟੈਕਨੀਕ ਆ ਕਹਿੰਦੇ ਬਹੁਤ ਹੀ ਜ਼ਬਰਦਸਤ ਸੀਗੀ। ਜੇ ਅਸੀਂ ਕੈਦੀਆਂ ਨੂੰ ਉਹ ਚਾਬੀ ਵੀ ਦੇ ਦਿੰਦੇ ਸੀਗੇ ਨਾ, ਤਾਂ ਵੀ ਕੈਦੀ ਭੱਜ ਨਹੀਂ ਸਕਦੇ ਸੀਗੇ। ਤੇ ਹੁਣ ਕਹਿੰਦੇ ਉਹ ਜੇਲ੍ਹ ਵੀ ਉੱਦਾਂ ਦੀ ਪਈ ਆ, ਕਮਰੇ ਵੀ ਪਏ ਹੋਏ ਆ। ਕੁਝ ਕਮਰੇ ਸਕੂਲ ਨੇ ਯੂਜ਼ ਕਰ ਲਏ ਸੀ, ਕੁਝ ਕੁ ਉੱਥੇ ਹਸਪੀਟਲ ਬਣ ਗਿਆ ਸੀ, ਪਰ ਜੇਲ੍ਹ ਦਾ ਉਹਨਾਂ ਨੇ ਜੋ ਉਹਦੀ ਬਿਲਡਿੰਗ ਆ ਉਹ ਰੱਖੀ ਹੋਈ ਆ ਤੇ ਜਿਹੜਾ ਪਾਣੀ ਵਾਲਾ ਘਰਾਟ ਆ ਉਹ ਵੀ ਚੱਲਦਾ ਆ ਜੀ। ਲੋਕੀ ਚ- ਚੱਕੀ ਯੂਜ਼ ਕਰਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਹੋ, ਨੰਗਲ ਚੱਲੇ ਆ ਜੀ ਅੱਜ, ਜਾ ਕੇ ਮਿਲਦੇ ਆ ਜੀ ਉੱਥੇ। ਧੰਨਵਾਦ। ਸੋ ਗੱਡੀ ਲਾਤੀ ਇੱਥੇ ਜੀ, ਆਹ ਰਸਤਾ ਆ, ਕਹਿੰਦੇ ਆ ਹੁਣ ਡਿਸਪੈਂਸਰੀ ਬਣ ਗਈ ਆ ਤੇ ਉਹ ਸਾਹਮਣੇ ਜੇਲ੍ਹ ਵਾ ਜੀ, ਇਹ ਉਹਦੀ ਪਾਰਕ ਬਣ ਗਈ ਆ। ਅੱਗੇ ਜਾ ਕੇ ਗੱਲਬਾਤ ਕਰਦੇ ਆ, ਮਿਲਦੇ ਆ ਅੱਗੇ ਜਾ ਕੇ ਜੀ। ਨੰਗਲ ਦਾ ਇਹ ਪਿੰਡ ਵਾ, ਪਹਿਲਾਂ ਨੰਗਲ ਦੇ ਵਿੱਚ ਪਿੰਡ ਪੈਂਦਾ ਸੀ, ਪਹਿਲਾਂ ਹੁਸ਼ਿਆਰਪੁਰ ਡਿਸਟ੍ਰਿਕਟ ਹੁੰਦਾ ਸੀ, ਪਰ ਅੱਜ ਇਹ ਪਿੰਡ ਨੰਗਲ ਦੇ ਵਿੱਚ ਹੀ ਸੀਮਤ ਹੋ ਗਿਆ ਹੈ, ਕਮੇਟੀ ਬਣ ਗਈ ਆ।
ਦੋਸਤੋ, ਜਿਹੜਾ ਅੱਜ ਦਾ ਬਲੌਗ ਆ ਦਿਖਾਉਣ ਦਾ ਮੇਨ ਇਹ ਰੀਜ਼ਨ ਆ ਕਿ ਬ੍ਰਿਟਿਸ਼ ਟਾਈਮ ਦੀ ਇੱਕ ਜੇਲ੍ਹ ਵਾ ਜਿਹੜੀ ਇੱਥੇ ਹਜੇ ਤੱਕ ਵੀ ਮੌਜੂਦ ਆ। ਜੇਲ੍ਹ ਜੇਲ੍ਹ ਦੀ ਟੈਕਨੋਲੋਜੀ ਦੇਖਣ ਯੋਗ ਆ। ਜਦੋਂ ਵੰਡ ਤੋਂ ਪਹਿਲਾਂ ਜਦੋਂ ਇੱਥੇ ਅੰਗਰੇਜ਼ਾਂ ਦਾ ਸਮਾਂ ਹੁੰਦਾ ਸੀਗਾ ਤੇ ਅੰਗਰੇਜ਼ ਇਸ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਰੱਖਦੇ ਹੁੰਦੇ ਸੀਗੇ। ਇਸ ਜੇ ਪਹਿਲਾਂ ਗੱਭੇ ਜਿਹੜਾ ਦਰਿਆ ਪੈਂਦਾ, ਡੈਮ ਪੈਂਦਾ, ਡੈਮ ਬਣਨ ਤੋਂ ਪਹਿਲਾਂ ਇੱਥੇ ਜਿਹੜਾ ਦਰਿਆ ਹੁੰਦਾ ਸੀਗਾ ਕਿ ਜਦੋਂ ਉੱਥੇ ਬੇੜੀ ਨਹੀਂ ਪੈਂਦੀ ਸੀ, ਬੇੜੀ ਆਉਣ ਵਾਸਤੇ ਜਦੋਂ ਪਾਣੀ ਦਾ ਫਲੋ ਜ਼ਿਆਦਾ ਹੁੰਦਾ ਸੀ ਤਾਂ ਉੱਥੇ ਰੁਕ ਜਾਂਦੇ ਸੀਗੇ। ਬੇੜੀ ਇੱਕ ਹੁਸ਼ਿਆਰਪੁਰ ਨੂੰ ਜਾਣ ਵਾਸਤੇ ਗੱਭੇ ਬਣਦੀ ਹੁੰਦੀ ਸੀ ਜਦੋਂ ਸਮਾਂ ਨਹੀਂ ਹੁੰਦਾ ਸੀਗਾ ਤੇ ਕੈਦੀਆਂ ਨੂੰ ਇੱਥੇ ਰੱਖਿਆ ਜਾਂਦਾ ਸੀਗਾ। ਉਹ ਜੇਲ੍ਹ ਵੀ ਦਿਖਾਵਾਂਗੇ। ਇੱਕ ਇੱਥੇ ਕਹਿੰਦੇ ਘਰਾਟ ਵਾ, ਹਜੇ ਤੱਕ ਵੀ ਚੱਲਦਾ, ਆਟੇ ਚੱਕੀ ਚੱਲਦੀ ਆ ਨੰਗਲ ਦੇ ਵਿੱਚ। ਦੇਖਾਂਗੇ, ਤੁਹਾਨੂੰ ਦਿਖਾਵਾਂਗੇ ਜੇਲ੍ਹ ਵੀ, ਤੇ ਜੇ ਘਰਾਟ ਦੇਖਣ ਨੂੰ ਮਿਲਿਆ ਤੇ ਉਹ ਵੀ। ਬਣੇ ਰਹੋ ਦੋਸਤੋ, ਚੈਨਲ ਨਾਲ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਚਲੋ ਦੋਸਤੋ, ਚੱਲਦੇ ਹਾਂ। ਦੋਸਤੋ, ਆ ਗਏ ਆ ਜੇਲ੍ਹ ਦੇ ਕੋਲ। ਆ ਤੁਸੀਂ ਦੇਖ ਲਓ, ਆ ਜੇਲ੍ਹ ਆ ਜੀ। ਇਹ ਬ੍ਰਿਟਿਸ਼ ਰਾਜ ਦੀ ਸਭ ਤੋਂ ਜਿਹੜੀ ਕਹਿੰਦੇ ਅਨੋਖੀ ਜੇਲ੍ਹ ਹੁੰਦੀ ਸੀ ਇਹ, ਸਭ ਤੋਂ ਟੈਕਨੀਕ ਵਾਲੀ ਜੇਲ੍ਹ ਜਿਹੜੀ ਨੰਗਲ ਦੇ ਵਿੱਚ ਪੈਂਦੀ ਸੀਗੀ। ਨੰਗਲ ਦੇ ਵਿੱਚ ਬਰਾਰੀ ਪਿੰਡ ਪੈਂਦਾ ਆ, ਉੱਥੇ ਦੀ ਜੇਲ੍ਹ ਵਾ। ਤੇ ਸਾਹਮਣੇ ਦੇਖੋ ਇਹ ਸਟਰਕਚਰ ਬਣਿਆ ਹੋਇਆ ਜੇਲ੍ਹ ਦਾ ਜੀ। ਤੇ ਉਸ ਸਮੇਂ ਦੇ ਵਿੱਚ ਕਹਿੰਦੇ ਮਜ਼ਬੂਤੀ ਬਹੁਤ ਸੀਗੀ। ਆ ਤੁਸੀਂ ਦੇਖੋ ਜੇਲ੍ਹ ਦੀ ਹਜੇ ਤੱਕ ਵੀ ਮਤਲਬ ਖੜੀ ਆ ਜੇਲ੍ਹ, ਕਹਿ ਸਕਦੇ ਆ। ਦੂਸਰੀ ਦੋ ਜੇਲ੍ਹਾਂ ਹੁੰਦੀਆਂ ਸੀ ਇੱਥੇ ਤੇ ਰੱਖਿਆ ਹੁੰਦਾ ਸੀਗਾ। ਆਹ ਪੌੜੀਆਂ ਸੀ, ਛੱਤ ਹੁਣ ਮਤਲਬ ਖਤਮ ਹੋ ਚੁੱਕੀ ਆ। ਚਾਰ ਪੰਜ ਕਮਰੇ ਹੁੰਦੇ ਸੀ ਇੱਥੇ ਆ ਜਿਹੜੇ ਜੇਲ੍ਹ ਦੇ ਬਣਾਏ ਹੋਏ ਆ। ਬਾਕੀ ਜਿਹੜੀ ਵੀ ਜਾਣਕਾਰੀ ਇੱਥੋਂ ਮਿਲਦੀ ਆ, ਸਾਡੇ ਇੱਥੇ ਸੱਜਣ ਪ੍ਰੇਮੀ ਹੋਏ ਜਿਹੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਤਲਬ ਕਹਿਣ ਦਾ ਮਤਲਬ ਆ ਹਜੇ ਤੱਕ ਵੀ ਬ੍ਰਿਟਿਸ਼ ਰਾਜ ਦੀਆਂ ਨਾ ਬਹੁਤ ਨਿਸ਼ਾਨੀਆਂ ਆ ਇੱਥੇ ਪਈਆਂ, ਬਹੁਤ ਜ਼ਿਆਦਾ। ਦੂਜੀ ਟੈਕਨੀਕ ਦੀ ਗੱਲ ਕੀਤੀ ਸੀ ਆਪਾਂ, ਜੋ ਸਾਨੂੰ ਪਤਾ ਲੱਗਾ ਸੀਗਾ, ਕਹਿੰਦੇ ਸੀ ਜਿਹੜਾ ਕੁੰਡਾ ਆ ਨਾ ਇਹ ਵਾਲਾ, ਜੇ ਇਹਨੂੰ ਚਾਬੀ ਵੀ ਦੇ ਦਿੰਦੇ ਸੀਗੇ, ਜਿਹੜਾ ਅੰਦਰ ਕੈਦੀ ਹੁੰਦਾ ਸੀ ਉਹ ਤਾਂ ਵੀ ਨਹੀਂ ਖੋਲ ਸਕਦਾ ਸੀਗਾ। ਦੇਖੋ ਇੱਥੋਂ ਘੱਟੋ ਘੱਟ ਵੀ ਦੋ ਫੁੱਟ ਦਾ ਆ, ਦੋ ਫੁੱਟ ਪੈ ਜਾਂਦਾ ਆ, ਤੇ ਜਦੋਂ ਅਸੀਂ ਖੋਲ ਨਹੀਂ ਸਕਦੇ। ਤੇ ਕਾਫੀ ਵਧੀਆ ਚੀਜ਼ ਬਣਾਈ ਹੋਈ ਆ ਤੇ ਬ੍ਰਿਟਿਸ਼ ਰਾਜ ਦੀ ਸਭ ਤੋਂ ਅਨੋਖੀ ਜੇਲ੍ਹ ਆ। ਭਾਈ ਸਾਹਿਬ ਹੁਣੀ ਸਾਹਮਣੇ ਬੈਠੇ ਆ, ਗੱਲਬਾਤ ਕਰਾਂਗੇ ਕਿ ਕੀ ਕਹਿੰਦੇ ਆ। ਤੇ ਬਾਕੀ ਘੁੰਮ ਫਿਰ ਕੇ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਇਹ ਸਟਰਕਚਰ ਆ ਜੀ ਇਹ ਜੇਲ੍ਹ ਦਾ। ਕਿਆ ਬਾਤ ਹੈ। ਮਤਲਬ ਆਪਣੇ ਇੱਥੇ ਬਜ਼ੁਰਗਾਂ ਨੇ ਨੌਕਰੀਆਂ ਵੀ ਕੀਤੀਆਂ ਹੋਈਆਂ ਬ੍ਰਿਟਿਸ਼ ਰਾਜ ਦੇ ਵਿੱਚ, ਬਹੁਤ ਕੁਝ ਰੱਖਿਆ ਹੋਇਆ ਇੱਥੇ। ਤੇ ਬਾਕੀ ਜੋ ਵੀ ਆ ਇਹ ਬੈਕ ਸਾਈਡ ਆ, ਇਹ ਤੋਂ ਬੈਕ ਸਾਈਡ ਦੇ ਵਿੱਚ ਵੀ ਕਹਿੰਦੇ ਹੋਰ ਵੀ ਇੱਕ ਨਹਿਰੂ ਭਵਨ ਹੁੰਦਾ ਸੀਗਾ। ਤੇ ਬਾਕੀ ਭਾਈ ਸਾਹਿਬ ਹੁਣੀ ਬੈਠੇ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਇਹ ਭਾਜੀ ਇਹ ਆਹੀ ਜੇਲ੍ਹ ਆ, ਸਾਨੂੰ ਪਤਾ ਲੱਗਾ ਸੀ ਕਹਿੰਦੇ ਨੰਗਲ ਦੇ ਵਿੱਚ ਇੱਕ ਬ੍ਰਿਟਿਸ਼ ਰਾਜ ਦੀ ਇੱਕ ਜੇਲ੍ਹ ਸੀਗੀ, ਇਹ ਅਸੀਂ ਉੱਥੇ ਖੜੇ ਆ ਜੀ।
ਜੀ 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 ਜੀ।
ਇਹਦੀ ਹਿਸਟਰੀ ਦੱਸਿਓ ਭਾਜੀ, ਕੀ ਹਿਸਟਰੀ ਹੈ ਜੀ?
ਹਿਸਟਰੀ ਦੀ ਇਸ ਤਰ੍ਹਾਂ ਹੈ ਜੀ, ਇਹ ਆਪਣਾ ਜਦੋਂ ਆਪਣਾ ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਲੱਗਦਾ ਸੀਗਾ ਜੀ ਨੰਗਲ ਨੂੰ, ਇਹ ਉਸ ਟਾਈਮ ਦੀ ਹੈਗੀ ਹੈ ਜੀ, ਜਦੋਂ ਮਤਲਬ ਕਿ ਇੱਥੇ ਬੇੜਾ ਪੈਂਦਾ ਸੀਗਾ ਤੇ ਨੰਗਲ ਡੈਮ ਨਹੀਂ ਸੀਗਾ ਬਣਿਆ ਵਾ।
ਅੱਛਾ ਜੀ। ਜੀ।
ਇੱਥੋਂ ਬੇੜਾ ਪੈਂਦਾ ਸੀਗਾ। ਸਾਡੇ ਫਾਦਰ ਸਾਹਿਬ ਜੋ ਕਿ ਐਕਸਪਾਇਰ ਹੋ ਗਏ ਹੁਣ ਆਪਣਾ ਸੋਲਾਂ 'ਚ, ਆਪਣਾ ਉਹ ਵੀ ਬੇੜਾ ਵਾਹਿਆ ਉਹਨਾਂ ਨੇ ਵਿਚਾਰਿਆਂ ਨੇ।
ਅੱਛਾ ਜੀ।
ਬਜ਼ੁਰਗਾਂ ਨਾਲ ਸਾਡਿਆਂ ਨੇ।
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਫਿਰ ਇੱਥੇ ਜਦੋਂ ਆਪਣਾ ਸਾਡੇ ਜ਼ਿਲ੍ਹਾ ਇੱਥੇ ਰੱਖਦੇ ਸੀਗੇ, ਫਿਰ ਪਾਣੀ ਜ਼ਿਆਦਾ ਹੋ ਜਾਂਦਾ ਸੀਗਾ, ਉਸ ਕਾਰਨ ਆਪਾਂ ਦੋ ਤਿੰਨ ਦਿਨ ਨਹੀਂ ਬੇੜਾ ਪੈਂਦਾ ਸੀਗਾ ਤੇ ਇੱਥੇ ਉਹਨਾਂ ਨੂੰ ਰੈਸਟ ਦਿੰਦੇ ਸੀਗੇ, ਰੋਕ ਰੱਖਦੇ ਸੀਗੇ ਜੀ ਫਿਰ।
ਅੱਛਾ ਜੀ।
ਤਾਂ ਉਸ ਤੋਂ ਬਾਅਦ ਫਿਰ ਉੱਥੇ ਲੈ ਕੇ ਜਾਂਦੇ ਸੀਗੇ ਜੀ। ਤਾਂ ਇਹ ਬਹੁਤ ਪੁਰਾਣੀ ਹੈਗੀ ਹੈ ਜੀ। ਤਾਂ ਇਸ ਤੋਂ ਬਾਅਦ ਇਹ ਮਗਰ ਹੈਗਾ ਜੀ ਆਪਣਾ ਬੰਗਲਾ।
ਅੱਛਾ ਜੀ।
ਅੰਗਰੇਜ਼ਾਂ ਦੇ ਟਾਈਮ ਦਾ।
ਅੱਛਾ ਜੀ।
ਉੱਥੇ ਹੁਣ ਖੈਰ ਨਹਿਰੂ ਭਵਨ ਦੀ ਆਪਣਾ ਸਥਾਪਨਾ ਕੀਤੀ ਗਈ ਜੀ, ਆਪਣਾ ਸਕੂਲ ਹੈ ਪ੍ਰਾਇਮਰੀ।
ਠੀਕ ਹੈ ਜੀ।
ਤਾਂ ਉਹ ਵੀ ਅੰਗਰੇਜ਼ ਰਹਿੰਦੇ ਸੀਗੇ ਜੀ ਉੱਥੇ।
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਆਪਣਾ ਇਹ ਆਪਣਾ ਖੂਹ ਹੈ ਜੀ ਅੰਗਰੇਜ਼ਾਂ ਦੇ ਟਾਈਮ ਦਾ।
ਅੱਛਾ ਜੀ। ਤੇ ਭਾਜੀ ਕਮਰਿਆਂ ਦੀ ਮਜ਼ਬੂਤੀ ਹਜੇ ਤੱਕ ਵੀ ਦੇਖੋ, ਤਕਨੀਕ ਕਿੰਨੀ ਸੀਗੀ ਕਿ ਮਤਲਬ ਕਹਿੰਦੇ ਕੈਦੀ ਖੋਲ ਨਹੀਂ ਸਕਦੇ ਸੀਗੇ ਆਪਾਂ।
ਹਾਂਜੀ, ਉਹ ਵੀ ਆਪਾਂ ਦੇਖੋ। ਹਾਂਜੀ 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 ਹਾਂਜੀ। ਨਹੀਂ ਜੀ ਨਹੀਂ, ਆ ਥੋੜੇ ਤੁਸੀਂ ਦੇਖ ਰਹੇ ਇਸ ਕਰਕੇ ਕਿ ਆਹ ਕੁੰਡਾ ਇਹ ਤੋਂ ਦੋ ਫੁੱਟ ਅਲੱਗ ਹੈ ਜੀ, ਆਹ ਦੇਖੋ।
ਬਿਲਕੁਲ।
ਇੱਧਰ ਤੋਂ ਇੱਧਰ ਨੂੰ ਆਪਣਾ ਹੱਥ ਕਰੀਏ ਤਾਂ।
ਮਤਲਬ ਆ ਕਿੰਨਾ ਹੱਥ ਵੀ ਨਹੀਂ ਪੈਂਦਾ ਹਨਾ।
ਨਹੀਂ ਨਹੀਂ ਜੀ, ਨਹੀਂ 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 ਨਹੀਂ, ਇਹ ਦੇਖ ਲਓ ਤੁਸੀਂ ਵੀ ਸੰਤਾਲੀ ਤੋਂ ਹੁਣ ਤੱਕ ਵੀ ਦੇਖ ਲਓ ਵੀ ਨਹੀਂ ਹਜੇ ਵੀ ਇਹਦੀ ਕੋਈ ਡਿੱਗਣੇ ਦੀ ਕੋਈ ਸੰਭਾਵਨਾ ਕਰਕੇ ਗਏ ਜੀ।
ਬਿਲਕੁਲ ਜੀ।
ਹੈ ਨਾ ਜੀ, ਬਾਕੀ ਇਹਦੀ ਕੋਈ ਕੇਅਰ ਹੋਰ ਇਸ ਤਰ੍ਹਾਂ ਹੀ ਹੁੰਦੀ ਰਹੇ। ਦੇਖੋ ਇਹ ਵਿਰਸਾ ਗਾ ਜਿੱਦਾਂ ਆਪਣਾ ਕਹਿ ਲਈਏ ਆਪਣਾ ਪੰਜਾਬ ਦਾ ਪਹਿਲਾ ਪੁਰਾਣਾ ਹੀ ਆਪਣਾ ਇਤਿਹਾਸਿਕ ਕਰਕੇ ਇਹਨੂੰ ਹੋਰ ਹੀ ਡਿਵੈਲਪਮੈਂਟ ਹੋਵਾ ਤੇ ਹੋਰ ਵੀ ਵਧੀਆ ਇਹ ਦੱਸਣਯੋਗ ਆਪਣਾ ਕੀ ਕਹੋ ਅਗਲੀ।
ਬਿਲਕੁਲ ਜੀ। ਭਾਜੀ ਕਮਾਲ ਦੀ ਗੱਲ ਦੇਖੋ, ਟੈਕਨੀਕ ਮਾੜਾ ਕਰਕੇ ਦੱਸਿਓ।
ਜੀ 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 ਜੀ।
ਦੇਖੋ ਇਹ ਅੰਦਰ ਰਹਿ ਕੇ ਬੰਦਾ ਇਹਨੂੰ ਖੋਲ ਨਹੀਂ ਸਕਦਾ ਨਾ।
ਨਹੀਂ ਜੀ, ਨਹੀਂ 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 ਨਹੀਂ, ਆਹ ਦੇਖੋ ਇਹ ਇੱਧਰ ਤੋਂ ਇੱਧਰ ਜਾ ਰਹੀ ਜੀ, ਫਿਰ ਇੱਥੋਂ ਇਹ ਟਰਨ ਹੁੰਦੀ ਜੀ, ਇਹ ਸਿਰਫ ਐਨੀ ਹੋਈ ਜੀ, ਐਨੀ ਐਨੀ ਟਰਨ ਹੋਣਾ ਜੀ ਇਹਨਾਂ ਕਰਕੇ ਦਾ ਇਹਦੀ ਐਂਟਰੀ ਸੀਗੀ ਜੀ ਕਰਕੇ।
ਹਾਂਜੀ। ਅੱਛਾ ਜੀ। ਭਾਜੀ ਮਜ਼ਬੂਤੀ ਮਤਲਬ ਹਜੇ ਤੱਕ ਵੀ ਪੂਰੀ ਹੈ ਨਾ ਇਹਦੀ।
ਹੂੰ ਹੂੰ।
ਇੱਥੇ ਰੱਖ, ਇਹ ਟੀਨਾਂ ਵੀ ਉਸ ਟਾਈਮ ਦੀਆਂ ਆ ਭਾਜੀ?
ਜੀ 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 ਜੀ, ਇਹ ਸਭ ਕੁਝ ਉਸ ਟਾਈਮ ਦਾ ਕਰਕੇ ਗਾ। ਇਹਦੀ ਡਬਲ ਚਣਾਈ ਹੋਈ ਪਈ ਜੀ, ਦੇਖੋ ਬਾਹਰ ਤੋਂ ਇਹ ਸੈਲ ਗਏ ਜਿਹੜੇ ਨਾ ਜੀ ਆਪਣਾ ਇਹ ਸੈਲ ਦੀ ਕਢਾਈ ਹੋ ਕੇ ਉਹ ਲੱਗੀ ਵੀ, ਗੱਬੇ ਮਿੱਟੀ ਹੈ ਜਿਹਦੀ ਮਿੱਟੀ ਦੀਆਂ ਦੀਵਾਰਾਂ ਜੀਆਂ ਤੁਹਾਨੂੰ ਮੈਂ ਦਿਖਾਉਂਦਾ ਇੱਕ ਟਾਈਮ ਇੱਥੇ ਵਿੱਚ ਹੋਣੀਆਂ ਦਿਖ ਰਹੀਆਂ ਜੀ।
ਅੱਛਾ ਜੀ।
ਦੋਨਾਂ ਡਬਲ ਤੇ ਇਹਨਾਂ ਦੀਆਂ ਸੈਲ ਲੱਗੇ ਹੋਏ ਨੇ, ਗੱਬੇ ਮਿੱਟੀ ਭਰੀ ਹੋਈ ਜੀ ਇਹਨਾਂ ਦੇ।
ਅੱਛਾ ਜੀ।
ਬਹੁਤ ਦਿਮਾਗੀ ਕੰਮ ਹੋਇਆ ਵਾ ਜੀ, ਬਹੁਤ ਪੁਰਾਣਾ ਆਪਣਾ ਸੋਚ ਨਾਲ।
ਇਹ ਕਮਰੇ ਭਾਜੀ ਕਿੰਨੇ ਮਜ਼ਬੂਤ ਆ, ਹਜੇ ਤੱਕ ਵੀ ਖੜੇ ਆ।
ਮ ਉਹੀ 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 ਭਾਜੀ ਤੁਹਾਨੂੰ ਦੱਸ ਰਹੇ ਕਰਕੇ ਕਿ ਹਜੇ ਵੀ ਇਹ ਮੈਂ ਕਹਿੰਦਾ ਵੀ ਸਾਡੀ ਉਮਰ ਵੀ ਲੰਘ ਜੂਗੀ, ਇਹ ਤਾਂ ਵੀ ਇਹ ਖੜੇ ਰਹਿਣੇ ਜਿੱਦਾਂ ਦੇ ਇਹਦੇ ਮਟੀਰੀਅਲ ਵਗੈਰਾ ਦੀ ਆਪਣਾ ਉਹ ਹੋਇਆ ਵਾ ਜੀ, ਸਾਰਾ ਲੱਗਿਆ ਪਿਆ ਇਹਦਾ ਕਰਕੇ ਗਾ ਜੀ।
ਸੰਤਾਲੀ ਦੀ ਵੰਡ ਵੀ ਹੋ ਗਈ, ਸੱਤਰ ਸਾਲ ਤੋਂ ਉੱਪਰ ਟਾਈਮ ਹੋ ਗਿਆ ਜੀ। ਠੀਕ ਹੈ ਜੀ।
ਹਨਾ, ਮੈਂ ਤਾਂ ਕਹਿੰਦਾ ਵੀ
ਇਹ ਕਮਰੇ ਕਾਹਦੇ ਯੂਜ਼ ਆ, ਕਿੱਥੇ ਯੂਜ਼ ਹੁੰਦੇ ਸੀਗੇ ਭਾਜੀ?
ਇਹ ਜੂ ਜਿੱਦਾਂ ਇਹ ਕਿਚਨ ਵਗੈਰਾ ਸੀਗੇ ਜੀ ਕਰਕੇ ਗਾ, ਜਿਹੜੇ ਆਪਣਾ ਵਿੱਚ ਇੱਥੇ ਕਿਚਨ ਵੀ ਅਸੀਂ ਕਿਆ ਕਰਕੇ ਗਾ, ਜਿਹੜੇ ਆਪਣਾ ਇੱਥੇ ਰੱਖਦੇ ਸੀਗੇ ਆਪਣਾ ਉਹਨਾਂ ਦੇ ਆਪਣਾ ਜੋ ਵੀ ਹਿਦਾਇਤ ਲਈ ਆਪਣਾ ਚੌਂਕੀਦਾਰ ਜਿਹੜੇ ਵੀ ਆਪਣਾ ਪੁਲਿਸ ਕਹਿੰਦੇ ਸੀਗੇ ਜੀ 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 ਜੀ।
ਰਹਿਣ ਵਾਸਤੇ, ਰਹਿਣ ਬਸੇਰਾ ਸੀਗਾ ਉਹਨਾਂ ਨਾ ਜੀ। ਮਤਲਬ ਦੋ ਜੇਲਾਂ ਸੀਗੀਆਂ ਇਹ। ਤੇ ਬੈਕ ਸਾਈਡ ਕੀ ਘਰ ਵਾ ਭਾਜੀ?
ਨਹੀਂ, ਹੁਣ ਉਹ ਪ੍ਰਾਇਮਰੀ ਸਕੂਲ ਹੈਗਾ ਜੀ ਆਪਣਾ ਕਰਕੇ ਗਾ। ਉਸ ਤੋਂ ਪਹਿਲਾਂ ਮਤਲਬ ਕਿ ਉਹ ਬੰਗਲਾ ਸੀਗਾ ਜੀ ਅੰਗਰੇਜ਼ਾਂ ਦੇ ਟਾਈਮ ਦਾ, ਅੰਗਰੇਜ਼ਾਂ ਦਾ ਬੰਗਲਾ ਸੀਗਾ ਜੀ ਕਰਕੇ, ਉਹ ਵੀ ਦੇਖਣ ਲਾਇਕ ਸੀਗਾ ਜੀ ਕਦੋਂ ਕਰਕੇ ਗਾ ਇਹ।
ਅੱਛਾ ਜੀ।
ਹੁਣ ਤਾਂ ਖੈਰ ਉੱਥੇ ਆਪਣਾ ਆਪਣਾ ਪ੍ਰਾਇਮਰੀ ਸਕੂਲ ਤਾਂ ਨਹਿਰੂ ਭਵਨ ਦੀ ਨਾਲ ਸਥਾਪਨਾ ਹੋ ਗਈ ਵੀ ਜੀ ਕਰਕੇ ਗਾ।
ਅੱਛਾ ਜੀ।
ਤਾਂ ਕਰਕੇ ਗਾ ਜੀ ਇਹ।
ਤੇ ਕਾਫੀ ਮਜ਼ਬੂਤੀ ਆ ਭਾਜੀ, ਗਾਡਰ ਵੀ ਲੱਗੇ ਹੋਏ ਆ ਨਾ।
ਬਹੁਤ। ਹਾਂਜੀ ਹਾਂਜੀ ਹਾਂਜੀ।
ਮਤਲਬ ਅੱਛਾ, ਇਹਨੂੰ ਇਦਾਂ ਲਾ ਕੇ ਜੀ।
ਜੀ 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 ਜੀ
ਅੱਛਾ, ਆ ਕੁੰਡਾ ਵਿੱਚ ਫਸ ਜਾਂਦਾ ਸੀਗਾ।
ਜੀ ਜੀ ਜੀ, ਆ ਦੇਖੋ ਤੁਸੀਂ ਇਹ
ਫਸਾਇਓ ਭਾਜੀ ਕੁੰਡਾ।
ਲਓ, ਕੀ ਬਾਤ ਹੈ ਭਾਜੀ, ਬਹੁਤ ਲੋਹਾ ਮਜ਼ਬੂਤ ਆ ਨਾ ਅਜੇ ਤੱਕ ਵੀ ਇਹਦਾ।
ਦੇਖੋ। ਇਹ ਏਦਾਂ ਸੀਗਾ ਨਹੀਂ ਉਦੋਂ ਦੇ ਆਪਣਾ ਮੁਜਰਮ ਵੀ ਕੋਈ ਹਲਕੇ ਨਹੀਂ ਸੀਗੇ ਜੀ ਕਰਕੇ ਗਾ, ਕ੍ਰਾਈਮ ਵਾਲੇ ਵੀ ਕਰਕੇ ਗਾ।
ਬਿਲ
ਦੇਖੋ ਹੁਣ ਤਾਂ ਅਕਸਰ ਨੂੰ ਕੋਈ ਮੁਸਲਮਾਨਾਂ ਦਾ ਖੁਦ ਦਾ ਸਕਦਾ ਜੀ।
ਅੱਛਾ, ਪਹਿਲਾਂ ਇੱਥੇ ਬੇੜੀ ਪੈਂਦੀ ਹੁੰਦੀ ਸੀ।
ਜੀ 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 ਬੇੜਾ ਪੈਂਦਾ ਸੀਗਾ ਜੀ ਇੱਥੋਂ ਬੇੜਾ ਪੈਂਦਾ ਗਾ।
ਅੱਛਾ, ਆਹ ਨਾਲ ਇੱਥੇ ਡੈਮ ਦਾ ਪਾਣੀ ਹੈ ਜੀ।
ਜੀ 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 ਉਹ ਡੈਮ ਆਪਣਾ ਗਾ ਜੀ ਕਰਕੇ ਗਾ।
ਠੀਕ ਹੈ।
ਡੈਮ ਬਣਨੇ ਤੋਂ ਪਹਿਲਾਂ ਹੀ ਮਤਲਬ ਕਿ ਵੀ ਸੀਗਾ ਜੀ ਇੱਥੋਂ ਬੇੜਾ ਪੈਂਦਾ ਸੀਗਾ। ਉਹਦੇ ਤੋਂ ਵਿੱਚ ਵੀ ਆਪਣਾ ਬਜ਼ੁਰਗ ਜੀ ਦੱਸਦੇ ਸਾਡੇ, ਉਹਦੇ 'ਚ ਬੱਸ ਵੀ ਤੇ ਆਪਣਾ ਆਮ ਪਬਲਿਕ ਵੀ ਸਵਾਰ ਹੋ ਜਾਂਦੀ ਸੀਗੀ।
ਅੱਛਾ ਜੀ।
ਵਿਕਟਰੀ ਬੱਸ ਚੱਲਦੀ ਸੀਗੀ ਜੀ ਕਹਿੰਦੇ ਜਦੋਂ ਕਿ ਉਹ ਵੀ ਬੱਸ ਵੀ ਵਿੱਚ ਸਵਾਰ ਕਰ ਲੈਂਦੇ ਸੀਗੇ, ਤਾਂ ਹੋਰ ਆਪਣਾ ਆਮ ਨਾਗਰਿਕ ਵੀ ਤੇ ਉਹਦੇ ਵਿੱਚ ਜੋ ਵੀ ਆਪਣਾ ਡੰਗਰ ਆਪਣਾ ਊਂਠ ਵਗੈਰਾ ਦੱਸਦੇ ਸੀਗੇ ਜੀ, ਕਹਿੰਦੇ ਉਹ ਵੀ ਵਿੱਚ ਚੜ੍ਹਾਉਂਦੇ ਸੀਗੇ ਜੀ ਕਰਕੇ ਤਾਂ। ਇੱਡਾ ਬੜਾ ਬੇੜਾ ਸੀਗਾ ਜੀ ਉਹ ਕਰਕੇ ਤਾਂ।
ਠੀਕ ਹੈ ਜੀ। ਤੇ ਭਾਜੀ ਨੰਗਲ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਥਾਵਾਂ ਹੈਗੀਆਂ ਆ ਜਿਹੜੀਆਂ ਦੇਖਣ ਲਾਇਕ ਆ, ਬ੍ਰਿਟਿਸ਼ ਰਾਜ ਦੀਆਂ ਆ?
ਹਾਂ। ਜੀ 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 ਜੀ।
ਹੈ ਕੋਈ ਹੋਰ ਇੱਦਾਂ ਦੀਆਂ ਥਾਵਾਂ ਜੀ?
ਦੇਖੋ ਬ੍ਰਿਟਿਸ਼ ਰਾਜ ਦੀਆਂ ਦੇਖਣ ਲਈ ਤਾਂ ਹੈਗੀਆਂ। ਹੁਣ ਇਹ ਦੇਖੋ ਅਸੀਂ ਤਾਂ ਜਿਹੜੀ ਆਪਣੀ ਹੋਸ਼ 'ਚ ਆ ਹੈਗਾ ਗਾ, ਅਸੀਂ ਤਾਂ ਇਹ ਬਹੁਤ ਮੈਂ ਕਹਿੰਦਾ ਵੀ ਲੋਕ ਆਪਣਾ ਹੁਣ ਤੱਕ ਵੀ ਸਾਡੇ ਕੋਲ ਜਿਹੜੇ ਪੰਜਾਹ ਸਾਲ ਦੀ ਮੇਰੀ ਏਜ ਹੋ ਗਈ, ਸਾਡੇ ਟੀਚਰ ਅੱਗੇ ਉਹਨਾਂ ਦੇ ਬੱਚੇ ਵੀ ਉਹ ਵਿਚਾਰੇ ਦੇਖ ਲਓ ਜਲੰਧਰੋਂ ਹੋਰ ਕਰਕੇ ਗਾ ਦੇਖਣ ਲਈ ਆਉਂਦੇ ਕਰਦੇ ਗੇ। ਤਾਂ ਕਹਿੰਦਾ ਮਤਲਬ ਬਹੁਤ ਹੀ ਨੰਗਲ 'ਚ ਨੰਗਲ ਕੋ ਆਪਣਾ ਆਪਣਾ ਚਲੇ ਜਾਈਏ ਕਿਲੋਮੀਟਰ ਜੀ ਆਪਣਾ ਇਹ ਮੰਦਰ ਹੈਗਾ ਜੀ ਸਾਡਾ, ਇਤਿਹਾਸਿਕ ਮੰਦਰ ਜੀ, ਆਪਣਾ ਰਘੁਨਾਥ ਮੰਦਰ ਜੀ ਕਰਕੇ, ਉਹ ਵੀ ਬਹੁਤ ਪੁਰਾਣਾ ਅਰਸਿਆਂ ਤੋਂ ਕਰਕੇ ਗਾ ਜੀ ਕਰਕੇ ਤਾਂ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਉਹ ਦੇਖੋ ਸਾਹਮਣੇ ਦੋਸਤੋ, ਜਿੰਦਾ ਵੀ ਹਜੇ ਤੱਕ ਲੱਗਾ ਹੋਇਆ ਆ, ਹਨਾ ਭਾਜੀ?
ਹਾਂਜੀ ਹਾਂਜੀ ਹਾਂਜੀ। ਜੀ।
ਕਮਾਲ ਦੀ ਗੱਲ ਆ ਕਿ ਮਤਲਬ ਖਰਾਬ ਹੋ ਗਿਆ ਪਰ ਹਜੇ ਤੱਕ ਵੀ ਨਿਸ਼ਾਨੀ ਇੱਕ ਤਾਂ ਪਈ ਹੋਈ ਆ। ਤੇ ਬਜ਼ੁਰਗਾਂ ਨੇ ਕਿੱਦਾਂ ਸਾਂਭ ਸੰਭਾਲ ਰੱਖੀ ਹੋਊਗੀ।
ਤੇ ਉਰਦੂ ਦਾ ਮਾਰਕ ਸੀਗਾ ਭਾਜੀ, ਹਜੇ ਵੀ ਨਾ ਕੋਈ ਸ਼ਬਦ ਹੈਗੇ ਗੇ ਜੀ ਕਰਕੇ ਗਾ।
ਅੱਛਾ ਜੀ।
ਇਹ ਦੇਖੋ ਤੁਸੀਂ ਵੀ ਉਰਦੂ ਚ ਸੀਗਾ ਜੀ ਇਹਨਾਂ ਦੀ ਆਪਣਾ ਉਹ।
ਅੱਛਾ, ਇਹਦੇ 'ਚ ਉਰਦੂ ਸੀਗਾ ਨਾ ਜੀ?
ਹਾਂਜੀ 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 ਹਾਂਜੀ।
ਆ ਹੈਗੇ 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 ਭਾਜੀ।
ਉਹ ਉਹਦੇ ਤੇ ਉਹ ਦੂਸਰੀ ਲੱਗ ਗਈ ਗਾ ਜੀ।
ਕੀ ਲਿਖਿਆ ਹੁੰਦਾ ਸੀ ਭਾਜੀ ਇੱਥੇ?
ਦੇਖੋ ਹੁਣ ਇਹ ਤਾਂ ਕਿਚਨ ਨੰਬਰ ਵਗੈਰਾ ਹੁੰਦੇ ਸੀਗੇ ਜਿੱਦਾਂ ਕਰਕੇ ਆਪਾਂ ਕਹਿ ਲਈਏ ਕਰਕੇ ਗਾ ਵੀ।
ਕੋਈ ਭਾਜੀ ਪੁਰਾਣੀਆਂ, ਤੁਹਾਡਾ ਘਰ ਲਾਗੇ ਕੋਈ ਪੁਰਾਣੀਆਂ ਫੋਟੋਆਂ ਨਹੀਂ ਹੈਗੀਆਂ ਜੀ?
ਜੀ ਫਰੋਟੋਆਂ ਫੋਟੋਆਂ ਤਾਂ ਹੁਣ ਇੱਦਾਂ ਹੈ ਨਾ ਵੀ ਹੁਣ ਅੱਜ ਕੱਲ੍ਹ ਕਰਕੇ ਗਾ ਨਵੇਂ ਤਕਨੀਕ ਆ ਗਈ ਗੀ, ਮੋਬਾਇਲ ਕਰਕੇ ਗਾ ਯੂਜ ਹੋ ਰਹੇ ਗੇ ਕਰਕੇ ਗਾ। ਹੁਣ ਅੱਗੇ ਬੱਚੇ ਸੀਗੇ ਜੀ ਉਹਨਾਂ ਦੇ ਕੋਲ ਕਹੀਏ ਕਰਕੇ ਤਾਂ ਹੁਣ ਰੱਖਦੇ ਨਹੀਂ ਅੱਜ ਕੱਲ੍ਹ ਕਰਕੇ ਗਾ।
ਅੱਛਾ ਜੀ।
ਹਾਂਜੀ ਹਾਂਜੀ।
ਕਿਆ ਬਾਤ ਆ, ਤਿੰਨ ਕਮਰੇ, ਚਾਰ ਕਮਰੇ ਹੁੰਦੇ ਸੀ ਨਾ ਭਾਜੀ?
ਜੀ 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 ਜੀ।
ਆਹ ਵੀ ਕਮਰਾ ਹੀ ਆ ਜੀ।
ਅੱਛਾ।
ਕਿਆ ਬਾਤ ਆ ਭਾਜੀ, ਚੂਨੇ ਦੀ ਲਪਾਈ ਕੀਤੀ ਹੋਈ ਹੈ ਨਾ ਜੀ ਇਹ ਤੱਕ।
ਜੀ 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 ਜੀ, ਇਹਨੂੰ ਚੂਨਾ ਕਹਿੰਦੇ ਸੀਗੇ ਨਾ ਕਰਕੇ ਆਹ। ਇੱਕ ਮਿੰਟ ਧਿਆਨ ਨਾਲ ਥੋੜਾ ਨਾ ਜੀ, ਇੱਥੇ ਭਿੰਡਾਂ ਲੱਗੀਆਂ ਹੋਈਆਂ ਗੀਆਂ, ਭਰਾ ਪੈਣਾ ਭਰਿੰਡਾਂ ਗੀਆਂ ਮੈਂ ਨਾ।
ਅੱਛਾ ਜੀ। ਚਲੋ ਮੈਂ ਬਚ ਗਿਆ, ਮੈਂ ਤਾਂ ਨਿਕਲਿਆ ਸੀਗਾ ਜੀ।
ਹਾਂਜੀ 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 ਇਹ ਡਬਲ ਚਣਾਈ ਹੈ ਜੀ। ਦੇਖੋ ਇਹ ਦੋਨਾਂ ਪਾਸੇ ਤੋਂ ਸਾਈਡ ਲਗਾ ਕੇ ਗੱਭੇ ਦੀ ਮਿੱਟੀ ਦੀ ਭਰਾਈ ਕੀਤੀ ਗਈ ਜੀ।
ਅੱਛਾ ਜੀ।
ਵੀ ਇਸ ਤਰ੍ਹਾਂ ਦੀ ਵੀ ਕਰਕੇ ਅੱਜ ਦੇ ਤੁਸੀਂ ਦੇਖਦੇ ਹੋ ਕਰਕੇ ਕਿ ਸਭ ਕੁਝ ਔਜ਼ਾਰ ਆ ਗਏ ਵੇ, ਹਰ ਤਰ੍ਹਾਂ ਦੀਆਂ ਸਾਲਾਂ ਸੋਰ ਕਰਕੇ ਫਿਰ ਵੀ ਉਹ ਕੰਮ ਨਹੀਂ ਹੋ ਰਹੇ ਜਿਹੜੇ ਮਤਲਬ ਕਿ।
ਜੇ ਭਾਜੀ ਸਰਕਾਰ ਇਹਨੂੰ ਸਾਂਭੇ ਤਾਂ ਮੈਂ ਕਹਿੰਦਾ ਬਹੁਤ ਲੋਕਾਂ ਦਾ ਰਹਿਣ ਬਸੇਰਾ ਹੋ ਸਕਦਾ, ਚਾਹੇ ਗੈਸਟ ਹਾਊਸ ਬਣ ਜਾਵੇ, ਪਰ ਵਧੀਆ ਚੀਜ਼ ਆ ਕਿਉਂਕਿ ਤੁਸੀਂ ਦੋਸਤੋ ਦੇਖੋ
ਜੀ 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 ਨਹੀਂ ਨਹੀਂ ਹੋ ਸਕਦਾ ਗਾ। ਨਹੀਂ ਨਹੀਂ ਅਸੀਂ ਕਹਿੰਦੇ ਵੀ ਆਉਣ ਵਾਲੇ ਭਵਿੱਖ ਬੱਚਿਆਂ ਨੂੰ ਇਹ ਦਿਖਾਈ ਜਾਵੇ ਕਰਕੇ ਗਾ ਜੀ ਕਰਕੇ ਨਾ ਥੋੜਾ ਇਸ ਕਰਕੇ।
ਇਹ ਹਾਂ ਦਿਖਾਈ ਜਾਵੇ, ਬੱਚਿਆਂ ਨੂੰ ਦਿਖਾਈ ਜਾਵੇ।
ਖੈਰ ਮੈਂ ਹੁਣ ਵੀ ਸੁਣਦਾ, ਹੁਣ ਦੇ ਇਸ ਟਾਈਮ ਐਮਸੀ ਨਾਲ ਜੋ ਵੀ ਕੁਝ ਮੌਜੂਦਾ ਨੇ, ਫਿਰ ਵੀ ਮਾੜਾ ਆਪਣਾ ਕਾਫੀ ਤਰ੍ਹਾਂ ਦੇ ਹੈਗੇ।
ਆਪਾਂ ਇੱਕ ਵਾਰੀ ਦਰਸ਼ਕਾਂ ਨੂੰ ਖੂਹ ਵੀ ਦਿਖਾ ਦਈਏ।
ਜੀ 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 ਜੀ
ਉਹ ਖੂਹ ਤੁਸੀਂ ਉੱਧਰ ਰਹਿੰਦੇ ਆ ਜੀ? ਅੱਛਾ ਜੀ, ਇੱਕ ਮਿੰਟ ਦੋਸਤੋ, ਆ ਨਾਲ ਹੀ ਪਰਿਵਾਰ ਵਾ ਇੱਥੇ ਇਹਨਾਂ ਦਾ, ਜਿਹੜੇ ਪੁਰਾਣੇ ਸਮੇਂ ਦਾ ਖੂਹ ਆ ਜਿਹੜਾ ਬ੍ਰਿਟਿਸ਼ ਰਾਜ ਦਾ। ਤੇ ਭਾਜੀ ਖੂਹ 'ਚ ਪਾਣੀ ਹਜੇ ਤੱਕ ਵੀ ਆ ਰਿਹਾ?
ਜੀ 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 ਪਾਣੀ ਆ ਰਿਹਾ ਜੀ, ਪਾਣੀ ਆ ਰਿਹਾ ਕਰਕੇ ਦਾ।
ਅੱਛਾ ਜੀ,
ਇਸ ਟਾਈਮ ਦਾ ਖੂਹ ਹੈ ਜੀ।
ਕਿਆ ਬਾਤ ਆ ਭਾਜੀ, ਕਿਆ। ਅੱਛਾ, ਮੋਟਰ ਲਾਈ ਹੋਈ ਆ ਭਾਜੀ।
ਜੀ ਜੀ ਜੀ
ਇਹ ਵੀ ਕਿੰਨੇ ਕੁ ਫੁੱਟ ਤੇ ਪਾਣੀ ਆ ਭਾਜੀ?
ਇਹ ਤਕਰੀਬਨ ਪੰਤਾਲੀ ਫੁੱਟ ਦੀ ਆਪਣਾ, ਉਹ ਬਾਅਦ ਅੱਠ ਫੁੱਟ ਪਾਣੀ ਹੈ ਜੀ ਚ, ਪੰਤਾਲੀ ਕੁ ਫੁੱਟ ਦੀ ਗਹਿਰਾਈ ਹੈ ਜੀ।
ਅੱਛਾ ਜੀ, ਅੱਛਾ ਜੀ।
ਪੰਤਾਲੀ ਫੁੱਟ ਗਹਿਰਾਈ ਹੈ ਜੀ ਤੇ ਅੱਠ ਫੁੱਟ ਪਾਣੀ ਹੈਗਾ ਜੀ ਇਹਦੇ ਵਿੱਚ ਗਹਿਰਾ।
ਭਾਜੀ ਕਿੰਨਾ ਪੁਰਾਣਾ ਸਮਾਂ ਖੂਹ, ਮਤਲਬ ਖੂਹ ਪੁਰਾਣਾ ਹੋਊਗਾ?
ਇਹ ਤੁਹਾਨੂੰ ਦੱਸ ਰਿਹਾ ਜੀ ਕਰਕੇ ਗਾ ਵੀ ਸਕੂਲ ਇੱਥੇ ਲਾਗੂ ਹੋਏ ਨੂੰ ਸੱਤਰ ਸੱਤਰ ਤੇ ਜ਼ਿਆਦਾ ਟਾਈਮ, ਸੱਤਰ ਸੰਨ ਤੋਂ ਪਹਿਲਾਂ ਉਹ ਸਭ ਬੱਚੇ ਦੇਖ ਲਓ ਵੀ ਇੱਥੋਂ ਹੀ ਪਾਣੀ ਆਪਣਾ ਜੂਸ ਇੱਥੋਂ ਹੀ ਪੀਂਦੇ ਸੀਗੇ ਜੀ ਕਰਕੇ ਗਾ।
ਤਾਂ ਪੁਰਾਣੀ ਯਾਦ ਹਜੇ ਤੱਕ ਵੀ ਰ- ਕੀਲੀ ਰੱਖੀ ਹੋਈ ਹੈ ਨਾ ਖਿੱਚਣ ਵਾਸਤੇ ਜੀ।
ਜੀ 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 ਆਹੋ ਘਿਰੜੀ।
ਕਿਆ ਬਾਤ ਆ ਭਾਜੀ।
ਇਹ ਤੇ ਹੁਣ ਭਾਜੀ ਇਹ ਲੋਹੇ ਦੀ ਕਰਕੇ, ਅੱਗੇ ਲੱਕੜ ਦੀ ਹੁੰਦੀ ਸੀਗੀ ਜੀ ਆਪਣੀ ਨਾ, ਆਪ ਬਜ਼ੁਰਗ ਤਿਆਰ ਕਰਦੇ ਸੀਗੇ ਕਰਕੇ ਗਾ।
ਅੱਛਾ, ਇਹ ਬਾਅਦ 'ਚ ਮੁੜ ਕੇ ਲੋਹੇ ਦੀ ਲਾਈ ਹੈ ਨਾ ਜੀ?
ਜੀ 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 ਆਹੋ ਇਹ ਤਾਂ ਕਰਕੇ ਗਾ। ਫਿਰ ਇਹ ਬੜੀਆਂ ਹੁਣ ਤੇ ਖੈਰ ਮਿਲਦੀ ਹੈ ਨਹੀਂ ਦੂਰ ਪਾਰ ਤੋਂ ਕਿਤੋਂ, ਇਹ ਬਜ਼ੁਰਗਾਂ ਨੇ ਫਿਰ ਮੰਗਵਾਈ। ਉਹ ਲੱਕੜ ਵਾਲੀ ਹੁੰਦੀ ਸੀਗੀ, ਆਪ ਤਿਆਰ ਕਰਦੇ ਤੇ ਉਹਨੂੰ ਕਰਕੇ ਨਾ ਜੀ ਫਿਰ ਉਹ ਰੱਖੀਆਂ ਹੋਈਆਂ ਸੀਗੀਆਂ।
ਅੱਛਾ ਜੀ,
ਫਿਰ ਬਜ਼ੁਰਗਾਂ ਨੇ ਕੁੰਡਾ ਰੱਖਿਆ ਤਾ ਜੀ, ਜਿੱਦਾਂ ਵੀ ਕੋਈ ਇੱਥੋਂ ਵਿਚਾਰਿਆਂ ਨੇ ਪਿੰਡ ਵਾਲਿਆਂ ਨੇ ਆਉਣਾ, ਕੋਈ ਬਾਲਟੀ ਡਿੱਗ ਜਾਂਦੀ ਵਿੱਚ ਵਿਚਾਰੇ ਬਜ਼ੁਰਗਾਂ ਦੀ, ਕੋਈ ਦੂਜਾ ਆਪਣਾ ਬੀਬੀਆਂ ਦੀ, ਤਾਂ ਉਹ ਕੱਢ ਕੇ ਫਿਰ ਆਪਣਾ ਦੇਣੀ ਕਰਨੀ ਹੈ ਜੀ ਬਾਲਟੀਆਂ ਕਾਫੀ, ਤਾਂ ਕਰਕੇ ਗਾ ਜੀ।
ਅੱਛਾ ਜੀ, ਜੀ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਆ ਭਾਜੀ, ਕਾਫੀ ਸਾਂਭ ਸੰਭਾਲ ਰੱਖ ਰੱਖਿਆ ਨਾ।
ਜੀ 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 ਨਹੀਂ ਜੀ ਪਾਣੀ ਹਾਂਜੀ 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 ਜੀ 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 ਹਾਂ
ਕਮਾਲ ਦੀ ਗੱਲ ਆ, ਪਾਣੀ ਨਿਕਲਦਾ ਪਿਆ ਆ, ਨਹੀਂ ਤਾਂ ਬਹੁਤ ਖੂਹ ਬਹੁਤ ਖੂਹ ਸੁੱਕ ਚੁੱਕੇ ਆ ਕਿ ਮਤਲਬ ਉਹਨਾਂ 'ਚ ਪਾਣੀ ਰਿਹਾ ਹੀ ਨਹੀਂ ਹੈਗਾ ਨਾ, ਪਰ ਫਿਰ ਵੀ ਤੁਹਾਡੇ ਤਿੰਨ ਚਾਰ ਘਰਾਂ ਨੂੰ ਪਾਣੀ ਦੇ ਰਿਹਾ ਜੀ ਇਹ, ਹੈ ਨਾ ਜੀ?
ਜੀ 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 ਸਾਡੇ ਘਰਾਂ ਦਾ ਵੀ ਪਾਣੀ ਦੇ ਰਿਹਾ ਤੇ ਹੋਰ ਵੀ ਅਸੀਂ ਤਾਂ ਮਤਲਬ ਕਿ ਚਾਹਾਂਗੇ ਕਰਕੇ ਜਿੱਦਾਂ ਵੀ ਇਹ ਪਿੱਛੇ ਆਪਣਾ ਇੱਥੋਂ ਵੀ ਵਰਤੋਂ ਪਾਣੀ ਦੀ ਕਰਕੇ ਲੱਗੇ ਸੀ ਕਿ ਥੋੜੀ ਸਿੰਚਾਈ ਘੱਟ ਹੈ ਨਾ ਜੀ, ਵੀ ਟੁੱਟ ਜਾਂਦਾ ਪਾਣੀ।
ਅੱਛਾ ਜੀ।
ਜਿੱਦਾਂ ਵੀ ਆਪਣਾ ਬੜਾ ਪੰਪ ਲਗਾਈਏ ਨਾ ਅਸੀਂ ਕਰਕੇ, ਨਹੀਂ ਪਾਣੀ ਨਹੀਂ ਇੰਨਾ ਚੱਲਦਾ। ਬਾਕੀ ਫਿਲਹਾਲ ਬਹੁਤ ਪਾਣੀ ਹੈ ਜੀ ਕਰਕੇ, ਔਰ ਮਿੱਠਾ ਔਰ ਠੰਡਾ ਪਾਣੀ ਦਾ ਇੱਦਾਂ ਦਾ ਕਰਕੇ ਗਾ ਜੀ ਵੀ ਸਿਆਲ ਨੂੰ ਆਪਣਾ ਨਿੱਘਾ ਪਾਣੀ ਤੇ ਗਰਮੀਆਂ ਨੂੰ ਠੰਡਾ ਪਾਣੀ ਹੁੰਦਾ ਹੈਗਾ ਜੀ।
ਅੱਛਾ ਭਾਜੀ, ਇੱਕ ਗੱਲ ਹੋਰ ਦੱਸਿਓ, ਜਿੱਦਾਂ ਤਿੰਨ ਚਾਰ ਕਮਰੇ ਆ ਇਹ, ਮਤਲਬ ਹੋਰ ਕਮਰੇ ਵੀ ਸੀਗੇ ਜਾਂ ਇਹੀ ਕਮਰੇ ਸੀਗੇ ਜੀ?
ਜੀ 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 ਨਹੀਂ, ਸਾਡੇ ਤਾਂ ਦੇਖਣੇ ਤੱਕ ਇਹੀ ਹੈ ਜੀ ਕਰਕੇ ਗਾ, ਕਹਿਣ ਦਾ ਮਤਲਬ ਵੀ ਕਰਕੇ ਗਾ ਵੀ ਇੱਥੇ ਆਪਣਾ ਮੂਹਰੇ ਹੁੰਦਾ ਸੀ ਕਿ ਐਂਟਰੀ ਹੁੰਦੀ ਸੀਗੀ ਜੀ।
ਅੱਛਾ ਜੀ,
ਐਂਟਰੀ ਹੁੰਦੀ ਸੀਗੀ ਜੀ ਉੱਥੇ ਆਪਣਾ ਜਿੱਦਾਂ ਸਟੋਪੀਓ ਬਣਿਆ ਵਾ ਸੀਗਾ ਜੀ ਕਰਕੇ ਗਾ।
ਠੀਕ ਹੈ ਜੀ।
ਤਾਂ ਸਾਡੇ ਦੇਖਣੇ ਤੋਂ ਤਾਂ ਇਹੀ ਕਰਕੇ ਹੈਗਾ ਜੀ ਕਰਕੇ ਗਾ, ਉਸ ਤੋਂ ਬਾਅਦ ਤਾਂ ਇਹੀ ਦੇਖ ਰਹੇ ਜੀ ਅਸੀਂ ਕਰਕੇ ਗਾ।
ਅੱਛਾ, ਇਹੀ ਦੇਖ ਰਹੇ ਆ ਨਾ ਜੀ।
ਹਾਂਜੀ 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 ਹਾਂਜੀ
ਆਹ ਬਹੁਤ ਮਸ਼ਹੂਰ ਆ ਭਾਜੀ ਨੰਗਲ ਜੇ, ਕਹਿੰਦੇ ਜਿਹੜੀ ਜੇਲ੍ਹ ਸੀ ਬ੍ਰਿਟਿਸ਼ ਰਾਜ ਦੀ, ਉਹ ਬਸ ਇੱਕ ਨਿਸ਼ਾਨੀ ਬਚੀ ਆ ਕਹਿੰਦੇ ਇਹ ਬਸ।
ਜੀ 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 ਭਾਜੀ ਇਹ ਵੀ ਸੀਗਾ ਉਰੇ ਬੰਗਲਾ ਵੀ ਸੀਗਾ ਉਹ ਹੋ ਚ ਕਰਕੇ ਤਾਂ ਇੱਥੇ ਤਾਂ ਕੋਈ ਆਮ ਸੱਤਰ ਤੋਂ ਪਹਿਲਾਂ ਕੋਈ ਐਂਟਰੀ ਵੀ ਨਹੀਂ ਨੀਚੇ ਨੂੰ ਕਰਦਾ ਸੀਗਾ ਵੀ ਇਦਾਂ ਕੋਈ ਭੈ ਤੋਂ ਡਰ ਤੇ ਕਰਕੇ ਗਾ। ਇੱਕ ਅੰਗਰੇਜ਼ਾਂ ਦੀ ਆਪਣਾ ਸੀਗਾ ਬੰਗਲਾ ਜਿਹੜਾ, ਉਹ ਤੋਂ ਡਰਦੇ ਮਾਰੇ ਵੀ ਲੋਕ ਕਹਿੰਦੇ ਸੀਗੇ ਵੀ ਚੌਂਕੀਦਾਰ ਬਹੁਤ ਸਖਤ ਹੈ ਇੱਥੇ ਦੇ ਕਰਕੇ ਗਾ।
ਹੁਣ ਜੇ ਅਸੀਂ ਨਹਿਰੂ ਭਵਨ ਉਧਰ ਜਾਣਾ ਹੋਵੇ, ਜਾ ਸਕਦੇ ਹਾਂ ਕਿ ਨਹੀਂ?
ਬਹੁਤ ਨਹੀਂ, ਜਾਣੇ ਨੂੰ ਜਾ ਸਕਦੇ ਆ ਜੀ, ਪਰ ਹੁਣ ਉੱਥੇ ਕੋਈ ਰਿਹਾ ਹੀ ਨਹੀਂ ਨਾ ਜੀ ਮੌਜੂਦ ਦਾ, ਮਤਲਬ ਕਿ ਕੁਝ ਵੀ ਦੇਖਣੇ ਲਈ ਕਰਕੇ ਗਾ ਜਦ।
ਉਹਦਾ ਬਿਲਡਿੰਗ ਖੜੀ ਆ?
ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਡਿੰਗ ਹੁਣ ਕਿੱਥੇ ਜੀ ਉਹ ਬਿਲਡਿੰਗ ਖਤਮ, ਢਹਿ ਗਈ, ਢਹਿ ਗਈ ਕਰਕੇ ਜੀ, ਢਹਿ ਗਈ ਕਰਕੇ, ਢਹਿ ਗਈ ਕਰਕੇ ਗਾ।
ਢਹਿ ਗਈ ਉਹ ਵੀ, ਹੈ ਨਾ ਜੀ? ਠੀਕ ਹੈ ਜੀ। ਕਾਫੀ ਮਜ਼ਬੂਤ ਬਣਾਇਆ ਹੋਇਆ। ਭਾਜੀ, ਕਿੰਨਾ ਕੁ ਇੱਥੇ ਏਰੀਆ ਜਿਹੜਾ ਇਹ ਆਪਣਾ ਇਹ ਆਖੇ ਇਹ ਸਾਰਾ ਦਰਿਆ ਏਰੀਆ ਜੀ ਇਹ?
ਹੂੰ। ਜੀ ਜੀ ਜੀ, ਇਹ ਦਰਿਆ ਏਰੀਆ ਪੈ ਜਾਂਦਾ ਜੀ ਨੀਚੇ ਕਰਕੇ ਗਾ ਸਾਰਾ ਕਰਕੇ, ਇਹ ਲਾਗੇ ਸ਼ਮਸ਼ਾਨ ਘਾਟ ਪੈ ਜਾਂਦਾ ਜੀ ਕਰਕੇ ਗਾ ਜੀ।
ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ, ਇਹ ਦਰਿਆ ਏਰੀਆ ਗਾ ਜੀ ਕਰਕੇ ਗਾ।
ਕੋਈ ਪਰਿਵਾਰ ਇੱਥੇ ਹੋਵੇ ਜਿਹਨੇ ਅੰਗਰੇਜ਼ਾਂ ਦੇ ਸਮੇਂ 'ਚ ਇੱਥੇ ਨੌਕਰੀ ਕੀਤੀ ਹੋਵੇ ਜਾਂ ਕੁਝ ਵੀ ਇਦਾਂ ਦਾ?
ਨਹੀਂ, ਪਰਿਵਾਰ ਤਾਂ ਅਸੀਂ ਹੋਈ ਹੈ ਜਨਾਬ ਜੀ ਕਰਕੇ ਗਾ ਜੀ।
ਅੱਛਾ।
ਹਾਂਜੀ, ਸਾਡੇ ਬਜ਼ੁਰਗ ਜਿਹੜੇ ਸੀਗੇ ਉਹਨਾਂ ਦੇ ਗਾਂਹ ਸਾਡੇ ਪਿਤਾ ਜੀ, ਗਾਂਹ ਉਹਨਾਂ ਦੇ ਪਿਤਾ ਜੀ ਵੀ ਕਰਕੇ ਗਾ। ਸਾਡੇ ਫਾਦਰ ਸਾਹਿਬ ਦਾ ਸੰਨ ਉੱਨੀ ਸੌ ਤੇਈ ਦਾ ਜਨਮ ਸੀਗਾ ਜੀ ਕਰਕੇ ਗਾ।
ਅੱਛਾ ਜੀ।
ਤੇ ਸਾਡੇ ਗਾਂਹ ਦਾਦਾ ਜੀ ਵੀ ਇੱਥੇ ਆਪਣਾ ਰਹੇ ਸੀਗੇ ਉੱਥੇ, ਤਾਂ ਉਹ ਇਹਨੇ ਵੀ ਇੱਥੇ ਕੀਤੀ ਨੌਕਰੀ ਜੀ, ਇਹ ਆਪਣਾ ਬੰਗਲੇ 'ਚ ਉਹਨਾਂ ਨੇ ਵੀ ਚੌਂਕੀਦਾਰੀ ਕੀਤੀ।
ਅੱਛਾ ਜੀ। ਅੱਛਾ ਜੀ।
ਫਿਰ ਉਹ ਤੋਂ ਬਾਅਦ ਮਲਾਹ ਰੇ ਬੇੜਾ ਵਾਹਿਆ ਸਾਡੇ ਫਾਦਰ ਸਾਹਿਬ ਨੇ ਜੀ, ਬਜ਼ੁਰਗਾਂ ਨੇ ਇਹ ਕਰਕੇ ਗਾ।
ਠੀਕ ਹੈ ਜੀ।
ਇਹ ਦੇਖ ਲਓ ਵੀ ਅਸੀਂ ਘੱਟੋ ਘੱਟ ਕਰਕੇ ਗਾ ਇਹ ਬਹੱਤਰ ਦਾ ਜਨਮ ਮੇਰਾ ਗਾ ਜੀ। ਬਾਕੀ ਬੜੇ ਫਾਦਰ ਸਾਹਿਬ ਦਾ ਆਪਣਾ ਬੜੇ ਬ੍ਰਦਰ ਸਾਹਿਬ ਸਾਡੇ ਕਰਕੇ ਗਾ, ਉਹ ਵੀ ਆਪਣਾ ਹੁਣ ਪਿੱਛੇ ਐਕਸਪਾਇਰ ਹੋਏਗੀ ਸੱਤਰ ਦੀ ਬਹੱਤਰ ਦੀ ਉਮਰ 'ਚ ਜੀ ਕਰਕੇ।
ਅੱਛਾ ਜੀ।
ਤੁਸੀਂ ਆਪੇ ਲਾ ਲਓ ਵੀ ਪਚਾਨਵੇਂ ਸਾਲ ਦੇ ਫਾਦਰ ਸਾਹਿਬ ਸੀਗੇ, ਵੀ ਉਹੀ ਡੇਢ ਸੌ ਤੇ ਸਾਲ ਤੋਂ ਉੱਪਰ ਸਾਡਾ ਇੱਥੇ ਰਹਿਣ ਬਸੇਰਾ ਹੈਗਾ ਜੀ ਕਰਕੇ।
ਠੀਕ ਹੈ ਜੀ। ਰਹਿਣ ਬਸੇਰਾ ਹੈਗਾ ਜੀ।
ਹਾਂਜੀ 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 ਕਰਕੇ ਗਾ।
ਭਾਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਨਾਲ ਮਿਲ ਕੇ ਜੀ, ਤੁਸੀਂ ਜਾਣਕਾਰੀ ਦਿੱਤੀ ਦਰਸ਼ਕਾਂ ਨੂੰ।
ਸੋ ਅਸੀਂ ਹਾਂਜੀ ਹੂੰ
ਦਰਸ਼ਕੋ, ਆ ਤੁਸੀਂ ਦੇਖ ਲਓ, ਇੱਕ ਵਾਰੀ ਫਿਰ ਦਿਖਾ ਰਹੇ ਆ ਬ੍ਰਿਟਿਸ਼ ਰਾਜ ਦੀ ਜਿਹੜੀ ਜੇਲ੍ਹ ਸੀ ਨੰਗਲ ਦੇ ਵਿੱਚ, ਤੁਸੀਂ ਮਜ਼ਬੂਤੀ ਦੇਖ ਲਓ। ਅੱਛਾ ਜੀ।
ਤਾਂ ਉਹਨਾਂ ਨੇ ਨਾ ਜੀ ਵਿਚਾਰਿਆਂ ਨੇ ਆਪਣਾ ਇਕੱਲਾ ਪਰਿਵਾਰ ਸੀਗਾ ਸਾਡਾ, ਜਦ ਕਿ ਆਮ ਬੰਦੇ ਨੀਚੇ ਆਉਂਦੇ ਨਹੀਂ ਸੀਗੇ ਡਰਦੇ ਮਾਰੇ ਕਰਕੇ ਵੀ ਇੱਦਾਂ ਹੀ ਸੀਗਾ, ਮਤਲਬ ਕਿ ਇਸ ਅਰਸੇ ਤੋਂ ਮਤਲਬ ਕਿ ਬੈਠੇ ਇੱਥੇ।
ਠੀਕ ਹੈ ਜੀ।
ਤਦ ਕਰਕੇ ਗਾ ਫਿਰ ਬਜ਼ੁਰਗਾਂ ਨੇ ਪਹਿਲਾਂ ਇੱਥੇ ਵੀ ਚੌਂਕੀਦਾਰਾ ਕੀਤੇ, ਫਿਰ ਅੰਗਰੇਜ਼ਾਂ ਦਾ ਰੈਸਟ ਹਾਊਸ ਸੀਗਾ ਬੰਗਲਾ ਉੱਥੇ ਵੀ, ਬੰਗਲਾ ਸੀਗਾ, ਇਹ ਰੈਸਟ ਹਾਊਸ ਸੀਗਾ।
ਅੱਛਾ, ਰੈਸਟ ਹਾਊਸ ਇੱਥੇ ਵੀ ਹੈਗਾ ਆ? ਅੱਛਾ ਜੀ।
ਹਾਂਜੀ ਹਾਂਜੀ ਹਾਂਜੀ। ਤੇ
ਤੇ ਉਹ ਹੁਣ ਦੇਖਣ ਨੂੰ ਮਿਲ ਸਕਦਾ? ਭਾਜੀ, ਕਈ ਜਿਹੜੇ ਲੋਕਾਂ ਨੂੰ ਇਹ ਚੀਜ਼ਾਂ ਨਾ ਉਹਨਾਂ ਦੇ ਬੱਚਿਆਂ ਨੂੰ ਦੱਸਣੀਆਂ ਚਾਹੀਦੀਆਂ, ਮਤਲਬ ਜੇ।
ਨਹੀਂ ਜੀ ਹੁਣ ਜੀ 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 ਜੀ। ਤੁਸੀਂ ਭਾਈ ਸਾਹਿਬ ਅਗਰ ਚਾਹੋ ਤਾਂ ਇੱਥੋਂ ਜਿਹੜੇ ਕੋਈ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਪਹਿਲਾਂ ਇੱਥੋਂ ਆਪਣਾ ਨਾਲ ਬੰਗਲਾ ਸਕੂਲ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਬੰਗਲਾ ਜੀ, ਇੱਥੋਂ ਪੜ੍ਹ ਕੇ ਗਏ ਬੱਚੇ ਜਾਂ ਉਹਨਾਂ ਦੇ ਘਰਦਿਆਂ ਤੋਂ ਕਿਸੇ ਤੋਂ ਅਗਰ ਪੁੱਛੋਗੇ ਤਾਂ ਉਹਨਾਂ ਨੇ ਤਾਂ ਉਹ ਦੱਸਣਾ ਇਸ ਬਾਰੇ, ਉਹ ਨਹੀਂ ਕਹਿਣਾ ਵੀ ਨਹੀਂ ਉੱਥੇ ਦਾ ਸਕੂਲ ਜੋ ਵੀ ਹੁਣ ਸਕੂਲ ਉਸ ਤੋਂ ਬਾਅਦ ਸਕੂਲ ਬਣ ਗਿਆ ਸੀਗਾ ਜੀ ਉਹ ਜਿਹੜਾ ਬੰਗਲਾ ਸੀਗਾ ਅੰਗਰੇਜ਼ਾਂ ਟਾਈਮ ਦਾ ਕਰਕੇ।
ਜੀ। ਅੱਛਾ ਜੀ।
ਤਾਂ ਅੱਜ ਵੀ ਉਹਨਾਂ ਦੇ ਘਰ ਦੇ ਇਸ ਜਗ੍ਹਾ ਨੂੰ ਜਾਂ ਹੋਰ ਯਾਦ ਕਰਦੇ ਗਏ ਵੀ ਨਹੀਂ ਉਹ ਬਹੁਤ ਸ਼ਾਨਦਾਰ ਬਹੁਤ ਵਧੀਆ ਜਗ੍ਹਾ ਸੀਗੀ ਕਰਕੇ ਅੰਗਰੇਜ਼ਾਂ ਦਾ ਬੰਗਲਾ ਹੁੰਦਾ ਸੀਗਾ ਜੀ। ਤੇ ਨਾਲ ਦਰਿਆ ਦੇ ਕੰਢੇ ਪਿੱਪਲ ਹੁੰਦਾ ਸੀਗਾ ਜੀ, ਤੇ ਉਹਦੇ ਉੱਤੇ ਛਤਰੀ ਲੱਗੀ ਹੁੰਦੀ ਸੀਗੀ, ਬੈਠਣੇ ਲਈ ਜਗ੍ਹਾ ਬਣੀ ਹੁੰਦੀ ਸੀਗੀ ਜੀ ਕਰਕੇ।
ਅੱਛਾ ਜੀ। ਕਿਆ ਬਾਤ ਹੈ।
ਜੋ ਤੇ ਇਹ ਦੇਖ ਲਓ ਵੀ ਉਹ ਪੱਖੀਆਂ ਵੀ ਆਟੋਮੈਟਿਕ ਜੀ, ਉਹ ਆਪਣਾ ਉਹ ਨੀਚੇ ਤੋਂ ਰੱਸੀ ਖਿੱਚਦੇ ਸੀਗੇ ਤਾਂ ਪੱਖੀ ਉਹ ਝੁਲਦੀ ਸੀਗੀ ਜੀ ਕਰਕੇ ਤਾਂ ਬਜ਼ੁਰਗ ਸਾਡੇ ਨਹੀਂ, ਉਹ ਸਾਡੇ ਬਜ਼ੁਰਗ ਵੀ ਵਿਚਾਰੇ ਝੁਲਾਉਂਦੇ ਰਹੇ ਕਰਕੇ ਕਾ ਜੀ, ਉਹਨਾਂ ਨੇ ਆਪਣਾ ਉਹ ਖਿੱਚਣੀ ਕਰਨੀ ਜੀ ਰੱਸੀ ਤੇ ਉਹਨਾਂ ਨੇ।
ਹੁਣ ਝੁਲਦੀ ਭਾਜੀ ਕਿ ਨਹੀਂ? ਪਾਣੀ ਨਾਲ ਚੱਲਦੀ ਸੀ ਭਾਜੀ?
ਨਹੀਂ ਜੀ, ਪਾਣੀ ਨਾਲ ਨਹੀਂ ਸੀ ਚੱਲ ਚੱਲਦੀ ਸੀਗੀ ਜੀ ਉਹ ਤੇ ਘਰਾਟ ਜੀ ਨੀਚੇ ਕੇ ਜੀ ਆਪਣਾ ਜਿੱਦਾਂ ਆਪਣਾ ਆਟਾ ਪੀਹਣ ਦੇ ਕੇ ਜੀ, ਉਹ ਉਹ ਗਾਂਹ ਹੈ ਜੀ ਕਰਕੇ ਕਰਕੇ ਤਾਂ ਇੱਥੇ ਸੀਗੇ ਜੀ। ਬਹੁਤ
ਭਾਜੀ ਕੀ ਕੰਮ ਕਾਰ ਕਰਦੇ ਹੋ ਫਿਰ?
ਕੰਮ ਭਾਜੀ ਆਪਾਂ ਮਜ਼ਦੂਰੀ ਕਰੀ ਦੀ ਜੀ ਕਰਕੇ ਗਾ, ਲੇਬਰ ਦਾ ਹਾਰਡ ਵਰਕ ਹੈ ਜੀ, ਲੇਬਰ ਦਾ ਕੰਮ ਕਰ ਰਹੇ ਜੀ, ਦੋ ਬੱਚੇ ਹੈ ਜੀ।
ਸ਼ੁਕਰੀਆ ਭਾਜੀ ਤੁਹਾਡਾ ਜੀ, ਤੁਸੀਂ ਸਮਾਂ ਦਿੱਤਾ, ਇੱਕ ਜਿਹੜੀ ਜਾਣਕਾਰੀ ਦਿੱਤੀ ਇਹ ਦਰਸ਼ਕਾਂ ਨੂੰ ਪੁੱਜੂਗੀ।
ਨਾ ਜੀ ਨਾ ਜੀ,
ਦੋਸਤੋ ਨੰਗਲ ਦੇ ਵਿੱਚ ਆ ਭਾਜੀ ਕਿਹੜਾ ਪਿੰਡ ਵਾ ਇਹ?
ਠੀਕ ਠੀਕ ਠੀਕ। ਇਹ ਪਿੰਡ ਬਰਾਰੀ ਪੈ ਜਾਂਦਾ ਜੀ ਹੁਣ ਇਹ ਜੀ।
ਬਰਾਰੀ ਪਿੰਡ
ਹੁਣ ਬਾਕੀ ਇਹ ਆਪਣਾ ਕਮੇਟੀ 'ਚ ਆ ਗਿਆ ਵਾ ਵਾਰਡ ਨੰਬਰ ਗਿਆਰਾਂ ਜੀ।
ਹੁਣ ਨੰਗਲ 'ਚ ਹੀ ਆ ਪੈ ਗਿਆ ਹੈ ਨਾ।
ਜੀ ਜੀ, ਇਹ ਕਮੇਟੀ 'ਚ ਆ ਗਿਆ ਜੀ ਹੁਣ ਵਾਰਡ ਨੰਬਰ ਗਿਆਰਾਂ ਆ ਗਿਆ ਜੀ। ਕਰ ਹੂੰ
ਦੋਸਤੋ ਜੇ ਕਿਸੇ ਨੇ ਆਪਣੇ ਬੱਚਿਆਂ ਨੂੰ ਇਹ ਜੇਲ੍ਹ ਦਿਖਾਉਣੀ ਆ, ਯਾਦਗਾਰੀ ਆ ਬ੍ਰਿਟਿਸ਼ ਰਾਜ ਦੀ, ਜਦੋਂ ਭਗਤ ਸਿੰਘ ਹੋਣਾਂ ਦੇ ਟਾਈਮ ਦੀ ਜੇਲ੍ਹ ਵਾ।
ਹੂੰ
ਇਹ ਜੇਲ੍ਹਾਂ ਦੇ ਵਿੱਚ ਅੰਗਰੇਜ਼ ਲੋਕਾਂ ਨੂੰ ਡੱਕ ਕੇ ਰੱਖਦੇ ਸੀ ਜਦੋਂ ਇੱਥੋਂ ਬੇੜੀ ਚੱਲਦੀ ਹੁੰਦੀ ਸੀ।
ਜੀ ਜੀ ਜੀ।
ਮੌਸਮ ਖਰਾਬੀ ਕਾਰਨ ਜਦੋਂ ਜ਼ਿਆਦਾ ਹੋ ਜਾਂਦਾ ਸੀਗਾ, ਹੁਸ਼ਿਆਰਪੁਰ ਡਿਸਟ੍ਰਿਕਟ ਇਹ ਪਹਿਲਾਂ ਨੰਗਲ ਪੈਂਦਾ ਸੀਗਾ, ਹੁਸ਼ਿਆਰਪੁਰ ਵੀ ਜੇਲ੍ਹ ਹੈਗੀ ਭਾਜੀ ਵੱਡੀ।
ਪਾਣੀ ਬਿਲੋਂਗ ਜੀ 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 ਜੀ।
ਠੀਕ ਆ ਜੀ, ਸ਼ੁਕਰੀਆ ਭਾਜੀ ਤੁਹਾਡਾ, ਤੁਸੀਂ ਸਮਾਂ ਦਿੱਤਾ।
ਨਹੀਂ ਨਹੀਂ, ਠੀਕ।
ਚਲੋ ਦੋਸਤੋ ਮਿਲਦੇ ਹਾਂ ਅੱਗੇ ਜਾ ਕੇ। ਦੋਸਤੋ ਚੱਲੇ ਆ ਇੱਥੇ ਜਿਹੜਾ ਪਾਣੀ ਦਾ ਅੰਗਰੇਜ਼ਾਂ ਦੇ ਸਮੇਂ ਦਾ ਘਰਾਟ ਚੱਲਦਾ ਆ, ਜਿੰਨਾ ਉਹ ਆਟਾ ਪੀਂਹਦੇ ਹੁੰਦੇ ਸੀਗੇ, ਉਹ ਤੁਹਾਨੂੰ ਦਿਖਾਵਾਂਗੇ। ਇੱਥੋਂ ਤਕਰੀਬਨ ਕਿਲੋਮੀਟਰ ਦੀ ਤੁਰ ਕੇ ਆ, ਗੱਡੀ ਸਾਨੂੰ ਪਿੱਛੇ ਲਾਉਣੀ ਪਈ ਆ ਕਿਉਂਕਿ ਤੁਰ ਕੇ ਜਾਣਾ ਪੈਂਦਾ ਆ। ਤੇ ਚੱਲਦੇ ਆ ਦੋਸਤੋ ਅੱਗੇ, ਬਣੇ ਰਹੋ ਨਾਲ। ਲਓ ਦੋਸਤੋ ਕਹਿੰਦੇ ਜ਼ਿਆਦਾ ਦੂਰ ਵਾ, ਵੀਰ ਹੁਣੀ ਮਿਲ ਗਏ ਸਾਨੂੰ ਤੇ ਮੋਟਰਸਾਈਕਲ ਤੇ ਜਾਵਾਂਗੇ, ਸਾਨੂੰ ਲੈ ਕੇ ਜਾਣਗੇ ਨਾਲ। ਹੈਗੇ ਇੱਥੇ ਘਰਾਟ ਇਹ? ਅੱਛਾ ਜੀ। ਲਓ ਦੋਸਤੋ ਆ ਗਏ ਆ, ਆ ਦੇਖੋ ਘਰਾਟ ਨੂੰ ਪਾਣੀ ਜਾਂਦਾ। ਇਹ ਕਿੱਧਰ ਦੀ ਰਸਤਾ ਘਰਾਟ ਨੂੰ ਬੇਟਾ? ਲਓ ਦੋਸਤੋ ਆਹ ਦੇਖੋ ਆਹ ਪਾਣੀ ਜਾਂਦਾ ਆ ਤੇ ਇਹ ਘਰਾਟ ਵਾ, ਅੱਗੇ ਖਿਲਾਵਾਂਗੇ, ਗੱਲਬਾਤ ਕਰਾਂਗੇ। ਦੋਸਤੋ ਆਹ ਪਾਣੀ ਆ। ਹਾਂਜੀ ਠੀਕ ਹੈ ਜੀ। ਦੋਸਤੋ ਆਹ ਘਰਾਟ ਵਾ ਜਿਹੜਾ ਪਾਣੀ ਦੇ ਨਾਲ ਚੱਲਦਾ ਆ ਉਸ ਸਮੇਂ ਦਾ, ਥੱਲੇ ਪੱਥਰ ਵਾ ਤੇ ਦੂਜੇ ਪਾਸੇ ਜਾਵਾਂਗੇ ਕਿ ਪਾਣੀ ਨਾਲ ਕਿੱਦਾਂ ਇਹਨੂੰ ਚਲਾ ਕੇ ਦਿਖਾਉਂਦੇ ਸੀ ਉਸ ਸਮੇਂ, ਕਿੱਦਾਂ ਮਤਲਬ ਅੰਗਰੇਜ਼ ਆਟਾ ਪੀਂਹਦੇ ਹੁੰਦੇ ਸੀਗੇ। ਆਹ ਦੇਖੋ ਜੀ ਚੱਲ ਪਿਆ ਘਰਾਟ ਇਹ, ਇਹਦੀ ਜੋ ਟੈਕਨੀਕ ਵਾ ਉਹ ਵੀ ਤੁਹਾਨੂੰ ਦੱਸਦੇ ਆ। ਦੋਸਤੋ ਪਾਣੀ ਨਾਲ ਚੱਲਦਾ, ਨਾ ਕਿ ਇਹ ਕੋਈ ਬਿਜਲੀ ਬੁਜਲੀ ਨਾ, ਬਿਨਾਂ ਬਿਜਲੀ ਤੋਂ ਆ। ਤੁਸੀਂ ਦੇਖ ਲਓ ਬਾਕੀ ਉਧਰ ਵੀ ਦਿਖਾਵਾਂਗੇ। ਦੋਸਤੋ, ਆ ਇਧਰੋਂ ਪਾਣੀ ਛੱਡਿਆ ਹੈ ਜੀ। ਅੱਛਾ, ਇਧਰੋਂ ਪਾਣੀ ਛੱਡਦੇ ਆ ਜੀ ਤੇ ਉਹ ਚੱਲ ਪੈਂਦਾ ਹੈ ਜੀ। ਅੱਛਾ, ਇਹ ਟੈਕਨੀਕ ਆ ਜੀ ਇਹਦੀ। ਮਤਲਬ ਆ ਹੁਣ ਤੁਸੀਂ ਪਾਣੀ ਛੱਡਤਾ ਤੇ ਉਹ ਚੱਲ ਪਿਆ, ਜਿਹੜੇ ਨਾਲ ਦੂਆ ਦੂ ਚਲਾਉਣਾ ਜੀ।
ਉਹ ਨਹੀਂ ਪੈਂਦਾ ਹੈਗਾ, ਜਦੋਂ ਚੱਲ ਪੈਂਦਾ ਉਹ ਵੀ ਫਿਰ ਉਹ।
ਅੱਛਾ, ਇਹ ਪਾ- ਹੁਣ ਲਾ- ਮਤਲਬ ਲਾ ਦਿਓ ਜੀ, ਬੰਦ ਕਰਿਓ ਜੀ, ਉਹ ਬੰਦ ਕਰ ਦੋ ਉਹਨੂੰ, ਲਾ ਦਿਓ ਜੀ ਮਾੜਾ ਜਿਹਾ। ਹੁਣ ਅੰਦਰ ਬੰਦ ਹੋ ਜਾਊਗਾ ਨਾ ਜੀ। ਲਓ ਦੋਸਤੋ, ਉਧਰੋਂ ਫੱਟਾ ਲਾਤਾ ਤੇ ਇੱਧਰ ਇਹ ਬੰਦ ਹੋ ਗਿਆ। ਪਾਣੀ ਨਾਲ ਚੱਲਦਾ ਆ। ਪਾਣੀ ਛੱਡਿਓ ਜੀ ਇੱਕ ਵਾਰੀ ਜਾ ਕੇ। ਤੇ ਹੁਣ ਇਹ ਪਾਣੀ ਛੱਡਣਗੇ ਜੀ ਅੱਗਿਓਂ ਤੇ ਦੁਬਾਰਾ ਚੱਲ ਪਊਗਾ। ਉਧਰੋਂ ਬਾਹਰੋਂ ਪਾਣੀ ਛੱਡਦੇ ਆ ਜੀ ਤੇ ਇਹ ਦੁਬਾਰਾ ਚੱਲ ਪੈਂਦਾ ਆ। ਆ ਦੇਖੋ ਦੋਸਤੋ, ਪਾਣੀ ਛੱਡਿਆ ਤੇ ਦੁਬਾਰਾ ਘਰਾਟ ਦੁਬਾਰਾ ਚੱਲ ਪਿਆ। ਇਹਨੂੰ ਕਹਿੰਦੇ ਆ ਘਰਾਟ ਚੱਕੀ ਕਹਿੰਦੇ ਆ, ਜਿਹੜੀ ਅੰਗਰੇਜ਼ਾਂ ਦੇ ਸਮੇਂ ਦੀ ਆ, ਹਜੇ ਤੱਕ ਵੀ ਲੋਕੀ ਯੂਜ਼ ਕਰਦੇ ਆ। ਜਿਹੜਾ ਪਾਣੀ ਆ ਉਹਦਾ ਆ ਨਾਲ ਪਾਣੀ ਇੱਧਰ ਪਾਣੀ ਯੂਜ਼ ਕਰਕੇ ਤੇ ਕਰਕੇ ਫਿਰ ਬਾਹਰ ਨਿਕਲ ਜਾਂਦਾ ਆ, ਪਾਣੀ ਇੱਧਰ ਆ ਜਾਂਦਾ ਆ। ਤੇ ਦੋਸਤੋ, ਮਤਲਬ ਤਿੰਨ ਚਾਰ ਇੱਥੇ ਘਰ ਇਦਾਂ ਦੇ ਹੈਗੇ ਜਿਹੜੇ ਯੂਜ਼ ਕਰਦੇ ਆ। ਨਾਲ ਇਹ ਵੀ ਘਰਾਟ ਆ, ਪਰ ਇਹ ਬੰਦ ਵਾ। ਤੇ ਬਹੁਤ ਹੀ ਵਧੀਆ ਟੈਕਨੋਲੋਜੀ ਆ ਜਿਹੜੀ ਲੋਕੀ ਯੂਜ਼ ਕਰਦੇ ਆ ਜੀ ਇਹ। ਧੰਨਵਾਦ ਅਹ ਇਹਨਾਂ ਦਾ ਪਰਿਵਾਰ ਦਾ ਜਿਹਨੇ ਸਾਨੂੰ ਦਿਖਾਇਆ। ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਪਹਿਲਾਂ ਕਿੱਦਾਂ ਘਰਾਟ ਚੱਲਦੇ ਹੁੰਦੇ ਸੀਗੇ। ਦੋਸਤੋ, ਇਹ ਪਾਣੀ ਜਾਂਦਾ ਪਿਆ ਵਿੱਚ, ਠੀਕ ਆ, ਦੇਖ ਲਓ, ਤੇ ਅੰਦਰ ਆਪਣੇ ਆਪ ਆਟਾ ਚੱਕੀ ਚੱਲਦੀ ਪਈ ਆ। ਆਹ ਦੇਖ ਲਓ, ਦਾਣੇ ਪੈ ਰਹੇ ਆ ਵਿੱਚ ਮਾੜੇ ਮਾੜੇ, ਤੇ ਬੂਟ ਲਾਹ ਕੇ ਜਾਵਾਂਗੇ ਕਿਉਂਕਿ ਆਹ ਦੇਖ ਲਓ, ਦਾਣੇ ਡਿੱਗੀ ਜਾਂਦੇ ਪਏ, ਆਟਾ ਬਣੀ ਜਾਂਦਾ ਪਿਆ। ਤੇ ਕਾਫੀ ਦਾਣੇ ਆ ਵਿੱਚ ਪਏ ਹੋਏ ਹਜੇ ਤੱਕ ਵੀ। ਤੇ ਇਹ ਦਾਣੇ ਉਹਦੇ ਮੁਤਾਬਕ ਜਿੰਨੇ ਅ- ਚੱਕ ਦੋਗੇ ਤਾਂ ਦਾ- ਹਟ ਜਾਂਦੇ ਆ ਜੀ ਪੈਣੋਂ, ਤੇ ਫਿਰ ਨਾਲ ਲਾ ਦੋਗੇ, ਉਹ ਵਾਈਬ੍ਰੇਸ਼ਨ ਦੇ ਨਾਲ, ਜਿਹੜੀ ਵਾਈਬ੍ਰੇਸ਼ਨ ਆ ਪੱਥਰ ਦੀ ਆ, ਉਹ ਦਾਣੇ ਨੂੰ ਥੱਲੇ ਸਿੱਟਦੀ ਆ। ਤੇ ਮੁੜ ਕੇ ਜੇ ਇਹਨੂੰ ਚੱਕਦੇ ਆ, ਉੱਪਰ ਨੂੰ ਕਰਦੇ ਆ ਇਦਾਂ, ਤੇ ਉਹ ਦਾਣੇ ਰੁਕ ਜਾਂਦੇ ਆ ਤੇ ਚੱਕੀ ਚੱਲੀ ਜਾਂਦੀ ਆ। ਦਾਣੇ ਵਿੱਚ ਡਿੱਗਦੇ ਆ, ਪੰਜ ਪੰਜ ਦਸ ਦਸ ਦਾਣੇ ਡਿੱਗਦੇ ਆ ਤੇ ਉਹ ਆਟਾ ਬਣ ਬਣ ਕੇ ਨਾ ਬਾਹਰ ਨਿਕਲਦਾ ਆ। ਇਹੀ ਟੈਕਨੋਲੋਜੀ ਅੰਗਰੇਜ਼ਾਂ ਦੇ ਸਮੇਂ ਦੀ ਆ। ਉਸੇ ਤਰ੍ਹਾਂ ਦੀ ਛੱਤ ਵਾ ਪੁਰਾਣੇ ਸਮੇਂ ਦੀ, ਪੀਨਾਂ ਪਈਆਂ, ਉਹੀ ਕਮਰਾ ਆ ਤੇ ਉਹੀ ਸਮੇਂ ਦਾ ਰੱਖਿਆ ਹੋਇਆ। ਤੁਸੀਂ ਦੇਖ ਲਓ, ਬਹੁਤ ਵਧੀਆ ਗੱਲ ਆ ਤੇ ਬਣਾਈ ਹੋਈ ਆ ਜੀ। ਆਹ ਸੰਦੂਕ ਵੀ ਪੁਰਾਣੇ ਸਮੇਂ ਦਾ ਹੀ ਆ। ਕਿਆ ਬਾਤ ਹੈ।
ਮਿਹਨਤੀ ਲੋਕੀ ਆ। ਇਹ ਪੰਜਾਬ ਦੇ ਵਿੱਚ ਆ ਦੋਸਤੋ, ਆਪਣੇ ਨੰਗਲ ਹੁਸ਼ਿਆਰਪੁਰ ਦਾ ਪਹਿਲਾਂ ਡਿਸਟ੍ਰਿਕਟ ਡਿਸਟ੍ਰਿਕਟ ਸੀਗਾ, ਡਿਸਟ੍ਰਿਕਟ ਦੇ ਅੰਦਰ ਹੁੰਦਾ ਸੀਗਾ ਇਹ। ਤੇ ਇਹ ਪਾਣੀ ਦੇ ਨਾਲ ਹੀ ਆ। ਜਦੋਂ ਇੱਥੋਂ ਪਾਣੀ ਬੰਦ ਕਰ ਦਾਂਗੇ ਆਪਾਂ ਤੇ ਪਾਣੀ ਬੰਦ ਹੋ ਕੇ ਤੇ ਅੰਦਰ ਚੱਕੀ ਬੰਦ ਹੋ ਜਾਊਗੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਜਿਹੜੇ ਆਉਂਦੇ ਆ ਭਾਈ ਸਾਹਿਬ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਕਿੰਨਾ ਕੁ ਸਮਾਂ ਹੋ ਗਿਆ ਕਹਿੰਦੇ, ਮਤਲਬ ਅੰਗਰੇਜ਼ਾਂ ਦੇ ਟਾਈਮ ਦੀ ਤਾਂ ਚੱਕੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਜੀ?
ਕਾ ਕਾਫੀ ਸਮਾਂ ਹੋ ਗਿਆ।
ਤੁਹਾਡੇ ਬਜ਼ੁਰਗ ਵੀ ਇਹੀ ਕੰਮ ਕਰਦੇ?
ਬਜ਼ੁਰਗਾਂ ਦੇ ਸਮੇਂ ਦੀ ਹੋਈ ਹੈ।
ਤੇ ਪਾਣੀ ਨਾਲ ਜਿਹੜੀ ਤਕਨੀਕ ਵਾ, ਇਹ ਮਤਲਬ ਜੋ ਅੰਗਰੇਜ਼ ਕਰਦੇ ਸੀ ਉਹਦੇ ਤੁਸੀਂ ਕਰਨ ਲੱਗ ਪਏ।
ਹਾਂਜੀ।
ਤੇ ਬਹੁਤ ਵਧੀਆ ਜੀ, ਆਟਾ ਕਹਿੰਦੇ ਠੰਡਾ ਰਹਿੰਦਾ ਇਹਦੇ ਚ, ਨਾ ਕੋਈ ਬਿਜਲੀ ਨਾ ਕੋਈ ਖਰਚਾ।
ਹਾਂਜੀ ਹਾਂਜੀ।
ਕੋਈ ਖਰਚਾ ਹੈਗਾ ਜੀ?
ਹਾਂਜੀ।
ਆਉਂਦਾ ਜੀ ਕੋਈ ਖਰਚਾ?
ਨਾ ਜੀ, ਆਹੀ ਆ ਹੁਣ ਜਿਹੜਾ ਆਹੀ ਪਾਣਾ ਹੈ।
ਨਹੀਂ, ਇਹ ਸਿਰਫ ਦੁਕਾਨ ਆਪ ਕਰਦੇ ਹੋ ਜਾਂ ਮਤਲਬ ਲੋਕਾਂ ਦਾ ਵੀ ਕਰਦੇ ਹੋ ਜੀ?
ਲੋਕਾਂ ਨੂੰ ਇਹ ਪੀ ਕੇ ਦਿੰਦੇ।
ਕਰਦੇ ਹੋ ਦੁਕਾਨ, ਠੀਕ ਆ ਜੀ।
ਹਾਂਜੀ ਹਾਂਜੀ।
ਕਿਉਂਕਿ ਬਾਕੀ ਦਾ ਲੋਕੀ ਬਹੁਤ ਵਧੀਆ ਜੀ, ਬਿਜਲੀ ਬਚਦੀ ਆ।
ਹਾਂਜੀ।
ਹੁਣ ਬਿਨਾਂ ਪਾਣੀ, ਮਤਲਬ ਸਿਰਫ ਪਾਣੀ ਬਿਨਾਂ ਬਿਜਲੀ ਤੋਂ ਚੱਲਦੀ ਪਈ ਆ ਜੀ।
ਹਾਂਜੀ।
ਤੇ ਜਦੋਂ ਪਾਣੀ ਅੰਦਰ ਬੰਦ ਕਰ ਦਿੰਦੇ ਆ ਜੀ, ਫਿਰ ਰੁਕ ਜਾਂਦੀ ਹੈ ਨਾ ਜੀ।
ਰੁਕ ਜਾਂਦੀ।
ਠੀਕ ਆ ਜੀ।
ਹਾਂ।
ਆਟਾ ਗਰਮ ਵੀ ਨਹੀਂ ਹੁੰਦਾ ਨਾ ਜੀ?
ਠੰਡਾ ਹੀ ਠੰਡਾ।
ਵਧੀਆ ਹੈ। ਤੇ ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ?
ਆਪ ਨੂੰ ਆਇਆ ਨੂੰ
ਹਾਂਜੀ। ਨਹੀਂ, ਮਤਲਬ ਕਰਦਿਆਂ ਨੂੰ ਜੀ, ਇਹ ਤੁਹਾਡੇ ਬਜ਼ੁਰਗ ਕਰਦੇ ਸੀਗੇ ਜੀ?
ਇਹ ਹੋ ਬਜ਼ੁਰਗਾਂ ਦਾ ਹੁਣ ਪਤਾ ਨਹੀਂ, ਕਾਫੀ ਸਮਾਂ ਹੀ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਠੀਕ ਆ ਮਾਤਾ ਜੀ, ਸ਼ੁਕਰੀਆ।
ਹੁਣ ਸਾਨੂੰ ਤਾਂ ਇੱਥੇ ਪੰਜਾਹ ਸਾਲ ਹੋ ਗਏ ਮੈਨੂੰ ਵੀ ਆਈ ਨੂੰ, ਵਿਆਹੀ ਨੂੰ, ਤੇ ਪਹਿਲਾਂ ਦੇ ਕਰਦੇ।
ਉਦੋਂ ਇਹ ਪਹਿਲਾਂ ਕੱਚਾ ਹੁੰਦਾ ਸੀ ਇਹ।
ਹਾਂਜੀ, ਕੱਚਾ ਤਾਂ ਹੁਣ ਬਣ।
ਆਹ ਦੇਖੋ, ਸੰਦੂਕ ਵੀ ਪੁਰਾਣੇ ਸਮੇਂ ਦਾ ਪਿਆ ਹੋਇਆ ਨਾ ਜੀ, ਪੁਰਾਣੇ ਸਮੇਂ ਦਾ ਪਿਆ ਹੋਇਆ।
ਹਾਂਜੀ। ਹਾਂਜੀ।
ਠੀਕ ਆ ਜੀ।
ਹੁਣੇ ਬਣਾਇਆ ਓਦਾਂ ਆਪਣੇ ਹੱਥੀਂ, ਪਹਿਲਾਂ ਉਦਾਂ ਹੀ ਹੁੰਦੇ ਤੇ ਨੀਵੇਂ ਨੀਵੇਂ ਜਿੱਦਾਂ ਇਹ ਆ ਵੀ ਹੁਣੇ ਬਣਾਇਆ।
ਅੱਛਾ ਜੀ। ਅੱਛਾ ਜੀ। ਇੱਥੇ ਜੇਲ੍ਹ ਵੀ ਆ ਕਹਿੰਦੇ ਇੱਕ ਨਾ, ਜੇਲ੍ਹ ਵੀ ਉੱਧਰ ਅੰਗਰੇਜ਼ਾਂ ਦੇ ਟਾਈਮ ਦੀ ਪਾਰਕ ਦੇ ਕੋਲ।
ਹਾਂਜੀ ਹਾਂਜੀ।
ਹਾਂਜੀ, ਉਹ ਵੀ ਹੈਗੀ ਆ ਜੀ। ਇਹ ਵੀ ਉਸ ਸਮੇਂ ਦਾ ਹੈ ਜੀ। ਇਹ ਜਿਹੜਾ ਪਾਣੀ ਹੈ ਜੀ, ਫਿਰ ਕਿਹੜਾ, ਇਹ ਡੈਮ ਦਾ ਪਾਣੀ ਹੈ ਜੀ?
ਡੈਮ ਦਾ ਹੀ ਹੈ।
ਅੱਛਾ ਜੀ। ਇਹ ਪਾਣੀ ਦਾ ਹੁਣ ਸਿਰਫ ਕਹਿੰਦੇ ਇੱਕ ਦੋ ਘਰਾਟ ਹੀ ਰਹਿ ਗਏ ਇੱਥੇ ਹਨਾ?
ਡੈਮ ਦਾ ਹੀ। ਦੋ ਹੋ ਗਏ।
ਦੋ ਹੀ ਹੈ ਨਾ ਜੀ, ਬਾਕੀ ਸਭ ਕੁਝ ਬੰਦ ਹੋ ਗਿਆ ਨਾ ਜੀ।
ਦਸ ਬਾਰਾਂ ਘਰਾਟ ਤੇ।
ਪਹਿਲਾਂ ਸੀਗੇ ਜੀ।
ਹਾਂਜੀ, ਆਹ ਨਾਲ ਦੇ ਏਦਾਂ ਜਿੱਦਾਂ ਹੈਗੇ ਏਦਾਂ ਹੀ ਦੇ।
ਅੱਛਾ ਜੀ।
ਚਲਾਉਂਦੇ ਨਹੀਂ ਹੈ।
ਉਹ ਕਿਉਂ ਬੰਦ ਕਰ ਗਏ ਜੀ?
ਉਹ ਚਲਾਣੇ ਨਹੀਂ ਆਉਂਦੇ ਮੁੰਡਿਆਂ ਨੂੰ ਤਾਂ।
ਨਹੀਂ ਚਲਾਉਣੇ ਆਉਂਦੇ ਨਾ, ਅੱਜ ਦੇ ਮੁੰਡਿਆਂ ਨੂੰ ਨਹੀਂ ਪਤਾ ਜੀ।
ਹਾਂਜੀ।
ਮਾਤਾ ਜੀ, ਬਹੁਤ ਵਧੀਆ ਗੱਲ ਆ ਜੀ।
ਜਿਹੜੇ ਚਲਾ ਲੈਂਦੇ ਸਾਡੇ ਘਰ ਵਾਲੇ, ਹੁਣ ਇਹਨਾਂ ਨੂੰ ਪਤਾ ਤਾਂ ਇਹ ਵੀ ਨਹੀਂ ਚਲਾ ਲਵੇ ਮਾੜੇ ਮੋਟੇ, ਸਾਡਿਆਂ ਨੂੰ ਵੀ ਨੀ ਪਤਾ ਗਾਹਾਂ।
ਠੀਕ ਹੈ ਜੀ।
ਜਿਹੜੇ ਸਾਡੇ ਮੁੰਡੇ ਆ ਉਹ ਵੀ ਨੀ ਚਲਾਣੇ ਗਾਹਾਂ।
ਨਹੀਂ ਚਲਾਉਣੇ, ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਟੈਕਨੋਲੋਜੀ ਹੈ। ਸ਼ੁਕਰੀਆ ਤੁਹਾਡਾ ਜੀ, ਸਮਾਂ ਦਿੱਤਾ ਜੀ, ਧੰਨਵਾਦ। ਦੋਸਤੋ, ਤੁਸੀਂ ਦੇਖ ਲਓ, ਇਹ ਹੁਣ ਆਟਾ ਫਿਰ ਇਕੱਠਾ ਕਰਕੇ ਬੋਰੀ 'ਚ ਪਾ ਲੈਣਾ ਹਨਾ ਜੀ। ਇਦਾਂ ਆ, ਮਤਲਬ ਰੋਕਣਾ, ਇਹ ਰੁਕੂਗਾ ਕਿੱਦਾਂ ਜੀ ਜੇ ਰੋਕਣਾ ਹੋਵੇ ਤਾਂ? ਅੱਛਾ ਜੀ, ਰੋਕ ਕੇ ਦੱਸਣਗੇ ਕਿੱਦਾਂ ਰੁਕੂਗਾ। ਅੱਛਾ ਜੀ। ਅੱਛਾ, ਇਹ ਅੱਗੇ ਰੱਖਤਾ ਜੀ, ਹੁਣ ਅੰਦਰ ਮਸ਼ੀਨ ਰੁਕ ਜਾਣੀ ਹੈ ਨਾ ਜੀ। ਲਓ ਜੀ ਦੋਸਤੋ, ਆਹ ਦੇਖ ਲਓ, ਮਸ਼ੀਨ ਰੁਕ ਗਈ।
ਕਿਆ ਬਾਤ ਹੈ ਟੈਕਨੋਲੋਜੀ। ਉਹ ਦੇਖੋ, ਪੱਥਰ ਵੀ ਰੁਕ ਗਿਆ, ਉੱਪਰ ਟਿਕ ਟਿਕ ਉਹਦੀ ਬੰਦ ਹੋ ਗਈ ਤਾਂ ਵਿੱਚੋਂ ਡਿੱਗਣੇ ਬੰਦ ਹੋ ਗਏ। ਇਹ ਅੰਗਰੇਜ਼ਾਂ ਦੇ ਸਮੇਂ ਦੀ ਟੈਕਨੋਲੋਜੀ ਹੁਣ ਲੋਕੀ ਯੂਜ਼ ਕਰਦੇ ਆ। ਅੰਗਰੇਜ਼ ਪਹਿਲਾਂ ਇਦਾਂ ਆਪਣਾ ਆਟਾ ਭਿਉਂਦੇ ਹੁੰਦੇ ਸੀ। ਕਿੰਨੀ ਵਧੀਆ ਟੈਕਨੋਲੋਜੀ ਸੀ। ਇਹਨਾਂ ਨਾ ਤਾਂ ਆਟਾ ਗਰਮ ਹੁੰਦਾ ਆ ਤੇ ਨਾ ਖਰਾਬ ਹੁੰਦਾ ਆ। ਆਂਟੀ, ਚਲਾ ਲਓ ਜੀ, ਚਲਾ ਲਓ, ਤੁਹਾਡਾ ਕੰਮ ਨਾ ਰੁਕ ਜਾਵੇ। ਤੇ ਦੋਸਤੋ, ਇਹਨਾਂ ਨੇ ਹੁਣ ਦੇਖੋ ਪਾਣੀ ਛੱਡਣਗੇ ਉਹ, ਤੇ ਬਾਹਰੋਂ ਪਾਣੀ ਛੱਡਿਆ ਤੇ ਇਹ ਦੁਬਾਰਾ ਚੱਲ ਪੈਣਾ। ਦੇਖੋ ਜੀ, ਇਹ ਸੀਗਾ ਜੀ ਘਰਾਟ ਆਟੇ ਦਾ, ਜਿਹੜਾ ਤੁਸੀਂ ਦੇਖਿਆ ਆ ਪੁਰਾਣੇ ਸਮੇਂ ਦਾ। ਤੇ ਇਹ ਲੰਘ ਕੇ ਇਹ ਬਣਾਇਆ ਹੋਇਆ ਇਦਾਂ। ਇਹ ਪਾਣੀ ਆਉਂਦਾ ਆ, ਪਾਣੀ ਨੂੰ ਯੂਜ਼ ਕਰਦੇ ਆ। ਇੱਥੋਂ ਜਾਣਾ ਪੈਂਦਾ ਸਾਹਮਣੇ ਤੇ ਆਟਾ ਚੱਕੀ ਆ ਇਹ। ਤੇ ਮਤਲਬ ਕਾਫੀ ਵਧੀਆ ਆ ਇਹ, ਇਹਨਾਂ ਨੇ ਟੈਕਨੋਲੋਜੀ ਜਿਹੜੀ ਅੰਗਰੇਜ਼ਾਂ ਦੇ ਸਮੇਂ ਦੀ ਚੱਲਦੀ ਆ। ਚਲੋ ਦੋਸਤੋ, ਚੱਲਦੇ ਆ ਅੱਗੇ ਨੂੰ।